ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਓ ਜੀ, ਆਪਾਂ ਪਿੰਡ ਦੇ ਮੋਹਤਬਰ ਵਿਅਕਤੀਆਂ ਨਾਲ ਗੱਲ ਕਰਦੇ ਹਾਂ ਕਿ ਕੀ ਮਾਮਲਾ ਸੀ ਜਿਹੜਾ, ਇਹ ਮਾਮਲਾ ਕਿੱਥੋਂ ਸ਼ੁਰੂ ਹੁੰਦਾ ਤੇ ਕਿੰਨੇ ਜਿਹੜਾ ਗਬਨ ਦਾ ਮਾਮਲਾ ਉਹ ਪੰਚਾਇਤ ਤੇ ਲੱਗਾ ਹੋਇਆ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ?
ਮੈਂ ਕੁਲਦੀਪ ਸਿੰਘ, ਪਿੰਡ ਜਵਾਹਰ ਸਿੰਘ ਵਾਲਾ, ਹੱਦਬਸਤ ਨੰਬਰ ਇੱਕ ਸੌ ਸਤਾਸੀ।
ਹਾਂਜੀ।
ਅਸੀਂ ਅੱਜ ਇੱਥੇ ਸਾਰੇ ਜਾਣੇ ਇਕੱਠੇ ਹੋਏ ਆ ਕਿ ਸਾਡੇ ਪਿੰਡ ਜੋ ਪੰਚਾਇਤ ਦੀ ਜ਼ਮੀਨ ਦਾ ਪੈਸਾ ਸੀਗਾ ਲਗਭਗ ਪੰਜਾਹ ਲੱਖ ਦੇ ਅੰਦਰ ਬਾਹਰ, ਤੇ ਜਿਹੜੀ ਗ੍ਰਾਂਟ ਆਈ ਆ ਉਹ ਵੀ ਲਗਭਗ ਇੰਨੀ ਸੀ।
ਜੀ।
ਧਰਮਸ਼ਾਲਾ ਵਾਸਤੇ ਤਕਰੀਬਨ ਦਸ ਲੱਖ ਗ੍ਰਾਂਟ ਆਈ ਸੀ, ਜਿਹਦੇ ਚੋਂ ਤੁਹਾਨੂੰ ਦਿਖਾਇਆ ਜਾਊਗਾ ਕਿ ਸਿਰਫ ਚਾਰ ਲੱਖ ਰੁਪਈਆ ਜਿਹੜਾ ਗ੍ਰਾਂ ਇਹਦੇ ਲਾਇਆ ਗਿਆ। ਤੇ ਜਦੋਂ ਅਸੀਂ ਮੋਹਤਬਰ ਬੰਦਿਆਂ ਨੇ ਸਰਪੰਚ ਨਾਲ ਸੰਪਰਕ ਕੀਤਾ ਵੀ ਤੁਸੀਂ ਆ ਸਾਡੇ ਜਿਹੜੇ ਵਾਸ਼ਰੂਮ ਰਹਿੰਦੇ ਆ ਜਾਂ ਬਾਹਰ ਗੇਟ ਰਹਿੰਦੇ ਆ ਜਾਂ ਕੋਈ ਹੋਰ ਕੰਮ ਕਰਨ ਵਾਲੇ ਆ, ਬੱਚਿਆਂ ਦੇ ਖੇਡਣ ਵਾਸਤੇ ਮਾਨ ਸਰਕਾਰ ਬਹੁਤ ਉਪਰਾਲੇ ਕਰ ਰਹੀ ਆ, ਤੇ ਇੱਕ ਸਾਡੇ ਸਟੇਡੀਅਮ ਆ ਉਹਦੀ ਸਫਾਈ ਵਾਸਤੇ ਕਿਹਾ ਜਾਂ ਵਾਟਰ ਵਰਕਸ ਦੀ ਉਹ ਜਿਹੜੀ ਲੀਕੇਜ ਆ ਉਹਦੇ ਵਾਸਤੇ ਕਿਹਾ, ਤਾਂ ਉਹਨਾਂ ਨੇ ਸਾਫ਼ ਕਹਿਤਾ ਵੀ ਸਾਡੇ ਕੋਲ ਕੋਈ ਪੈਸਾ ਨਹੀਂ, ਅਸੀਂ ਸਾਰੇ ਪੈਸੇ ਲਾ ਚੁੱਕੇ ਆ।
ਸਟੇਡੀਅਮ ਦੇ ਹਾਲਾਤ ਵੀ ਦੇਖਦੇ ਹਾਂ।
ਜਦ ਕਿ ਵਾਟਰ ਵਰਕਸ ਦੇ ਵੀ ਪੈਸੇ ਇਹਦੇ ਵਿੱਚ ਪਾਏ ਹੋਏ ਆ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਕਿ ਅਸੀਂ ਪਾਈਪਾਂ ਪਾ ਚੁੱਕੇ ਆ, ਤੇ ਜਿਹੜਾ ਛੱਪੜ ਦਾ ਉਹਦੀ ਵੀ ਤਿੰਨ ਵਾਰ ਪਟਾਈ ਕਰਵਾ ਚੁੱਕੇ ਆ ਤੇ ਸਫਾਈ ਕਰਵਾ ਚੁੱਕੇ ਆ ਤਾਂ ਕਿ ਨੇੜਲੇ ਘਰਾਂ ਨੂੰ ਬਿਮਾਰੀਆਂ ਲੱਗਣ ਦਾ ਡਰ ਸੀਗਾ। ਪਰ ਇੱਕ ਮਿੰਟ, ਪਰ ਉੱਥੇ ਇੱਕ ਪਰਸੈਂਟ ਵੀ ਕੰਮ ਨਹੀਂ ਹੋਇਆ ਛੱਪੜ ਦਾ ਕਿ ਉਹਦੇ ਚੋਂ ਕੋਈ ਲੀਟਰ ਪਾਣੀ ਕੱਢਿਆ ਹੋਵੇ ਜਾਂ ਉਹਦੇ ਚ ਇੱਕ ਕਿਰਾਇਆ ਕੋਈ ਬਾਹਰ ਕੱਢਿਆ ਹੋਵੇ। ਨੇੜਲੇ ਘਰ ਉਹਨਾਂ ਤੋਂ ਬਹੁਤ ਤੰਗ ਆ ਛੱਪੜਾਂ ਤੋਂ, ਕਿਉਂਕਿ ਜਦੋਂ ਇਸ ਸਾਈਡ ਤੋਂ ਚੜ੍ਹਦੇ ਪਾਸਿਓਂ ਹਵਾ ਵਗਦੀ ਆ ਤਾਂ ਉਹਨਾਂ ਨੂੰ ਬੜੀ ਸਮੈਲ ਗੰਦੀ ਆਉਂਦੀ ਆ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਫਿਰ ਇਸ ਧਰਮਸ਼ਾਲਾ ਦੇ ਉੱਤੇ ਵੀ ਸਾਨੂੰ ਜਿਹੜੀ ਪਹਿਲੀ ਧਰਮਸ਼ਾਲਾ ਸੀ ਤਿੰਨ ਹਜ਼ਾਰ ਸਕੁਅਰ ਫੁੱਟ, ਉਹ ਗ੍ਰਾਂਟ ਗਬਨ ਕਰਨ ਦੇ ਚੱਕਰ ਵਿੱਚ ਉਹ ਢਾਹ ਦਿੱਤੀ ਗਈ। ਉਹਦੀ ਇੱਟ, ਉਹਦਾ ਸਰੀਆ, ਕੋਈ ਹਿਸਾਬ ਕਿਤਾਬ ਨਹੀਂਗਾ, ਤੇ ਸਿਰਫ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਜਿਹੜੀ ਆ ਨਵੀਂ ਬਣਾਤੀ, ਉਹ ਵੀ ਪੂਰੀ ਕੰਪਲੀਟ ਨਹੀਂ ਕੀਤੀ ਗਈ। ਫਿਰ ਗਲੀਆਂ ਨਾਲੀਆਂ ਦਾ ਐਡਾ ਮੰਦਾ ਹਾਲ ਆ ਕਿ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਮਕਾਨ ਲੋਕਾਂ ਦੇ ਪਾਣੀ ਪੈ ਪੈ ਕੇ ਨੀਹਾਂ 'ਚ ਪਾਟੇ ਪਏ ਆ। ਜਿਹੜੀਆਂ ਗਲੀਆਂ ਨਾਲੀਆਂ ਪਿੰਡ ਦੀਆਂ ਉਹ ਬਿਲਕੁਲ ਸਾਡੇ ਡੇਢ ਸਾਲ ਤੋਂ ਕੋਈ ਸਫਾਈ ਨਹੀਂ ਹੋ ਚੁੱਕੀ, ਜਦ ਕਿ ਕਾਗਜ਼ਾਂ ਦੇ ਵਿੱਚ ਇੱਕ ਬੰਦਾ ਵੀ ਸਫਾਈ ਵਾਸਤੇ ਰੱਖਿਆ, ਉਹਦੀ ਤਨਖਾਹ ਪਾਈ ਹੋਈ ਹੈ। ਹੋਰ ਬਹੁਤ ਸਾਰੇ ਘਪਲੇ ਆ ਜਿਹੜੇ ਅਸੀਂ ਉਂਗਲਾਂ ਤੇ ਨਹੀਂ ਗਿਣਾ ਸਕਦੇ। ਤਕਰੀਬਨ ਲੱਖ ਇੱਕ ਕਰੋੜ ਰੁਪਈਏ ਚੋਂ ਸਿਰਫ ਵੀਹ ਬਾਈ ਲੱਖ ਰੁਪਈਆ ਪਿੰਡ ਦੇ ਵਿੱਚ ਲੱਗਾ, ਬਾਕੀ ਸਾਰਾ ਜਿਹੜਾ ਹੈਗਾ ਉਹ ਗਬਨ ਹੈ। ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਜਿਨ੍ਹਾਂ ਨੇ ਪੈਸੇ ਖਾਦੇ ਆ ਉਹਨਾਂ ਤੋਂ ਹਿਸਾਬ ਕਿਤਾਬ ਲਵਾਂਗੇ। ਇਹ ਜਵਾਹਰ ਸਿੰਘ ਵਾਲਾ ਦੀ ਜਿਹੜੀ ਪਿੰਡ ਦਾ ਸਰਪੰਚ ਹੈ, ਉਹਨੇ ਜੋ ਪੈਸਾ ਖਾਦਾ, ਮਿਹਰਬਾਨੀ ਕਰਕੇ ਉਹ ਤੋਂ ਹਿਸਾਬ ਕਿਤਾਬ ਲੈ ਕੇ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਉਹਦੇ ਉੱਪਰ ਕੀਤੀ ਜਾਵੇ, ਤਾਂ ਕਿ ਉਹ ਅੱਗੇ ਤੋਂ ਲੋਕਾਂ ਨੂੰ ਪਤਾ ਲੱਗ ਸਕੇ। ਸਾਡੇ ਪਿੰਡ 'ਚ ਕਰੋੜ ਰੁਪਈਆ ਲੱਗਾ ਹੁੰਦਾ, ਅੱਜ ਖੇਡ ਮੈਦਾਨ ਵੀ ਬਣੇ ਹੋਣੇ ਸੀਗੇ, ਗਲੀਆਂ ਨਾਲੀਆਂ ਵੀ ਸਾਫ਼ ਹੋਣੀਆਂ ਸੀਗੀਆਂ। ਇੱਥੇ ਗੰਦ ਵੱਜਾ ਹੋਇਆ ਸਟੇਡੀਅਮਾਂ 'ਚ ਵੀ, ਗਲੀਆਂ ਨਾਲੀਆਂ ਦੇ ਵਿੱਚ ਵੀ, ਰਸਤੇ ਵਿੱਚ ਲੰਘਣ ਦੀ ਬੜੀ ਦਿੱਕਤ ਆ। ਤੇਰਾਂ ਸੌ ਉਣੰਜਾ ਰੁਪਈਏ ਜਿਹੜੇ ਆ ਰਿਕਾਰਡ ਦੇ ਵਿੱਚ ਬੋਲਦੇ ਆ ਵੀ ਪਿੰਡ ਦੇ ਵਿੱਚ ਲਾਏ ਆ, ਪਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ ਦੇ ਉੱਤੇ ਸਲੈਬਾਂ ਪਾਈਆਂ, ਉਹ ਟੁੱਟੀਆਂ ਹੋਈਆਂ ਕਿ ਤੇਰਾਂ, ਸਾਨੂੰ ਪਤਾ ਨਹੀਂ ਲੱਗਦਾ ਕਿ ਤੇਰਾਂ ਸੌ ਉਣੰਜਾ ਜਿਹੜੇ ਗੱਟੇ ਪਾਏ ਆ ਉਹ ਕਿੱਧਰ ਗਏ। ਇੰਨੀ ਇੱਟ, ਦਰਿਆਈ ਰੇਤਾ ਜਿਹੜੀ ਕਾਗਜ਼ਾਂ 'ਚ ਪਾਈ ਗਈ ਆ, ਆਪ ਸਾਈਨ ਕੀਤੇ ਜਾਲੀ ਰਸੀਦਾਂ ਦੇ ਉੱਤੇ, ਉਹ ਸਾਰਾ ਰਿਕਾਰਡ ਇਹਨਾਂ ਦਾ ਲਿਆ ਕੇ ਅਸੀਂ ਪੇਸ਼ ਵੀ ਕਰ ਸਕਦੇ ਹਾਂ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਹੀਂ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕਰੋੜ ਦੇ ਲਗਭਗ ਰੁਪਈਆ ਜਿਹੜਾ ਇਹ ਗਬਨ ਦਾ ਮਾਮਲਾ ਆਇਆ ਜੀ, ਇਹ ਸਾਰੀ ਪੰਚਾਇਤ ਵੱਲੋਂ ਆ ਕਿ ਕਿੱਦਾਂ ਵੀ ਇਕੱਲੇ ਸਰਪੰਚ ਨੇ ਪੈਸੇ?
ਹਾਂਜੀ, ਨਹੀਂ, ਇਹ ਇਕੱਲੇ ਸਰਪੰਚ ਵੱਲੋਂ ਆ ਜੀ।
ਸਰਪੰਚ ਵੱਲੋਂ। ਤੇ ਇੱਥੇ ਕਿੰਨਾ ਪੈਸਾ ਲੱਗਾ ਸ਼ੋਅ ਕਰ ਰਹੇ ਆ ਜੀ?
ਹਾਂਜੀ, ਇੱਥੇ ਧਰਮਸ਼ਾਲਾ ਤੇ ਧਰਮਸ਼ਾਲਾ ਤੇ ਦਸ ਲੱਖ ਰੁਪਈਆ ਲਗਭਗ ਆਇਆ ਸੀਗਾ।
ਹਾਂਜੀ ਜੀ
ਸੱਤ ਲੱਖ ਇੱਕ ਵਾਰੀ ਆਇਆ, ਤਿੰਨ ਲੱਖ ਇੱਕ ਵਾਰੀ ਆਇਆ, ਤੇ ਇਹ ਸਾਰੇ ਦਾ ਸਾਰਾ ਪੈਸਾ ਸ਼ੋਅ ਕਰ ਰਹੇ ਆ, ਪਰ ਬਣਿਆ ਕੁਛ ਨਹੀਂ।
ਜੀ।
ਇਹ ਜਿਹੜੀ ਇਹਦੀ ਬਾਉਂਡਰੀ ਸੀ ਪਹਿਲਾਂ ਪੰਜ ਪੰਜ ਫੁੱਟ ਪਹਿਲਾਂ ਹੀ ਹੋਈ ਪਈ ਸੀਗੀ, ਤੇ ਇਹਨਾਂ ਨੇ ਤਕਰੀਬਨ ਅੱਠ ਅੱਠ ਫੁੱਟ ਬਾਉਂਡਰੀ ਹੁਣ ਕੀਤੀ ਹੋਈ ਆ ਤੇ ਉਹ ਕਹਿਤਾ ਵੀ ਸਾਰਾ ਪੈਸਾ ਲੱਗ ਚੁੱਕਾ ਹੈ। ਜਿਹੜੀਆਂ ਗਲੀਆਂ ਨਾਲੀਆਂ ਬਣੀਆਂ ਹੋਈਆਂ, ਉਹਨਾਂ ਦੀ ਜਿਹੜੀ ਪੁਰਾਣੀ ਇੱਟ ਸੀ ਉਹਦਾ ਵੀ ਕੋਈ ਹਿਸਾਬ ਕਿਤਾਬ ਨਹੀਂ ਵੀ ਕਿੱਥੇ ਗਈ। ਸਾਨੂੰ ਜਿਹੜਾ ਸਰੀਆ ਸੀਗਾ ਇਹਦਾ ਧਰਮਸ਼ਾਲਾ ਪੁਰਾਣੀ ਦਾ, ਉਹ ਤਿੰਨ ਹਜ਼ਾਰ ਸਕੁਅਰ ਫੁੱਟ ਛੱਤ ਦਾ ਸਰੀਆ ਜਿਹੜਾ ਸੀਗਾ ਉਹ ਕਿਤੇ ਵੀ ਨਹੀਂ ਵਿਖਾਇਆ ਗਿਆ ਕਿ ਕਿਹਨੂੰ ਦਿੱਤਾ, ਕਿਵੇਂ ਨਿਲਾਮੀ ਕੀਤੀ। ਉਹ ਵੀ ਸਾਰਾ ਅਸੀਂ ਕਹਿੰਦੇ ਹਾਂ ਵੀ ਉਹ ਸਾਰਾ ਹਿਸਾਬ ਕਿਤਾਬ ਲਿਆ ਜਾਵੇ।
ਜਿਹੜੇ ਪੈਸੇ ਆਪਾਂ ਨੂੰ ਫੰਡ ਆਏ ਸੀ ਉਹਦਾ ਆਪਣੇ ਕੋਲ ਕੋਈ ਹੈ ਸਟੇਟਮੈਂਟ ਹੈਗੀ?
ਉਹ ਸਾਰੀ ਸਟੇਟਮੈਂਟ ਹੈਗੀ ਆ ਜੀ। ਆਹ ਸਾਰਾ ਜੋ ਰਿਕਾਰਡ ਆ, ਰਿਕਾਰਡ ਬੋਲਦਾ, ਰਿਕਾਰਡ ਮੁਤਾਬਕ ਹੀ ਅਸੀਂ ਬੋਲ ਰਹੇ ਹਾਂ। ਰਿਕਾਰਡ ਤੋਂ ਬਿਨਾਂ ਅਸੀਂ ਕੋਈ ਗੱਲ ਨਹੀਂ ਕਰਦੇਗੇ। ਔਨ ਰਿਕਾਰਡ ਗੱਲ ਕੀਤੀ ਜਾਂਦੀ ਆ ਕਿ ਇੰਨਾ ਜਿਹੜਾ ਪੈਸਾ ਆਇਆ ਇਹਨੂੰ ਪਿੰਡ ਨੂੰ ਤੇ ਲੱਗਿਆ ਹੋਇਆ ਨਹੀਂਗਾ।
ਸਾਰੀਆਂ ਜਾਲੀਆਂ ਝੂਠੀਆਂ ਰਸੀਦਾਂ ਬਣਾਈਆਂ ਗਈਆਂ ਜੀ। ਕੁਲਦੀਪ ਸਿੰਘ ਇਹ ਗੱਲ ਬੋਲ।
ਹਾਂ, ਬੋਲ।
ਮੇਰਾ ਪਿੰਡ ਜਵਾਹਰ ਸਿੰਘ ਵਾਲਾ ਉਰਫ ਵਾੜਾ ਜਾਇਦਾ ਜੀ, ਹੱਦ ਬਾਸਤਾ ਇੱਕ ਸੌ ਸਤਾਸੀ, ਤਹਿਸੀਲ ਤਲਵੰਡੀ ਭਾਈ, ਥਾਣਾ ਘੱਲ ਖੁਰਦ, ਜ਼ਿਲਾ ਫਿਰੋਜ਼ਪੁਰ, ਵਾਸੀ ਪੰਜਾਬ ਦਾ ਹਾਂ। ਪੰਜਾਬ ਦੇ ਵਿੱਚ ਜਦੋਂ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ, ਪਿੰਡਾਂ ਦੀਆਂ ਪੰਚਾਇਤਾਂ ਨੂੰ ਪਾਰਲੀਮੈਂਟ ਦਾ, ਇੰਡੀਅਨ ਪਾਰਲੀਮੈਂਟ ਦਾ ਪੌੜੀ ਦਾ ਪਹਿਲਾ ਟੰਬਾ ਆਖਿਆ ਗਿਆ ਸੀ ਕਿ ਪੰਚਾਇਤਾਂ ਬਣ ਕੇ ਪਿੰਡਾਂ ਦੀ ਤਰੱਕੀ ਕਰਨਗੀਆਂ। ਪਰ ਇਹ ਜਿਹੜੇ ਅਸੀਂ ਨੁਮਾਇੰਦੇ ਚੁਣੇ ਜਾਂ ਸਰਪੰਚ ਮੈਂਬਰ ਚੁਣੇ ਆ, ਇਹਨਾਂ ਨੇ ਲੋਕਾਂ ਨੂੰ ਇੰਨਾ ਦਬਾਅ ਥੱਲੇ ਰੱਖਿਆ ਕਿ ਮੈਂ ਗਹਿਰੀ ਸਾਹਿਬ ਦਾ ਗਹਿਰੀ ਸਾਹਿਬ ਦਾ ਰਿਸ਼ਤੇਦਾਰ ਆ, ਮੈਂ ਜਿੰਦੂ ਸਾਹਿਬ ਦਾ ਰਿਸ਼ਤੇਦਾਰ ਆ, ਮੈਂ ਸੇਖੋਂ ਸਾਹਿਬ ਦਾ ਰਿਸ਼ਤੇਦਾਰ ਆ। ਆਮ ਲੋਕ ਡਰਦੇ ਮਾਰੇ ਬੋਲਦੇ ਨਹੀਂ। ਆਪਾਂ ਵੇਖਦੇ ਵੀ ਰਹੇ ਪਿੰਡਾਂ ਦੇ ਵਿੱਚ ਪਰਚੇ ਜਾਣੀ ਐਵੇਂ ਝੂਠੇ ਹੁੰਦੇ ਰਹੇ ਆ।
ਹੁਣ ਬੇਨਤੀ ਆ ਸਾਰੇ ਨਗਰ ਵਿੱਚੋਂ, ਜੋ ਕੁਲਦੀਪ ਸਿੰਘ ਸਾਬਕਾ ਪੰਚਾਇਤ ਮੈਂਬਰ ਨੇ ਬੋਲਿਆ, ਕੋਈ ਸਿਆਣਾ ਅਫਸਰ, ਕੋਈ ਰਿਸ਼ਵਤਖੋਰ ਨਾ ਹੋਵੇ। ਸਾਨੂੰ ਵੀ ਪਤਾ ਜੋ ਪਿੰਡ ਦੇ ਵਿੱਚ ਘਪਲਾ ਕੀਤਾ ਉਹ ਸਮੇਂ ਦੀ ਪੰਚਾਇਤ ਨੇ ਜਾਂ ਸਰਪੰਚ ਨੇ ਬੀਡੀਓ ਦੀ ਸਹਿਮਤੀ ਨਾਲ ਜਾਂ ਇਲਾਕੇ ਦੀ ਐਮਐਲਏ ਦੀ ਸਹਿਮਤੀ ਨਾਲ ਹੋਇਆ ਹੈ। ਪਿੰਡ ਦੇ ਹਰੇਕ ਬਾਰ ਮੂਹਰੇ ਗੰਦਾ ਪਾਣੀ ਖੜਾ ਹੈ, ਇੱਕ ਤੌਂਕਾ ਵੀ ਗਾਂਹ ਨਿਕਾਸ ਨਹੀਂਗਾ। ਛੱਪੜ ਦੀ ਆ ਕੇ ਹਾਲਤ ਵੇਖ ਲਓ। ਜਾਣੀ ਜੋ ਵੀ ਇਹਨਾਂ ਨੇ ਤਰੱਕੀ ਦੇ ਕੰਮ ਕਰਾਤੇ ਆ, ਪਰ ਜਾਲੀ ਰਸੀਦਾਂ ਨਾਲ ਕਰਾਏ ਆ ਜੀ, ਕੰਮ ਉੱਥੇ ਕੁਛ ਨਹੀਂ ਹੋਇਆ। ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ ਆ, ਮੈਂ ਹਾਸੇ ਨਾਲ ਇਹ ਗੱਲ ਕਹਿਣਾ ਨਾ, ਸਾਡਾ ਪਿੰਡ ਦਾ ਪ੍ਰਾਇਮਰੀ ਸਕੂਲ ਇੱਕ ਦਰਬਾਰ ਸਾਹਿਬ ਤੋਂ ਘੱਟ ਨਹੀਂਗਾ। ਇਹਦਾ ਮਤਲਬ ਇਹ ਆ, ਜੋ ਵੀ ਪੰਚਾਇਤ ਬਣਦੀ ਸੀ ਉਦੋਂ ਹੀ ਪ੍ਰਾਇਮਰੀ ਸਕੂਲ ਢਾਹ ਦੇਣਾ, ਗ- ਉੱਥੇ ਹੀ ਉਹਨੂੰ ਢਾਹ ਢਾਹ ਬਣਾਈ ਜਾਣਾ। ਅੱਜ ਆਪਾਂ ਕੋਈ ਬਿਲਡਿੰਗ ਬਣਾਈ ਆ, ਉਹਦੀ ਪੱਚੀ ਜਾਂ ਤੀਹ ਸਾਲ ਜਾਂ ਪੰਜਾਹ ਸਾਲ ਦੀ ਮਨਿਆਦ ਹੁੰਦੀ ਆ। ਇਹ ਨਹੀਂ ਵੀ ਪਹਿਲੇ ਪੰਜਾਂ ਸਾਲਾਂ 'ਚ ਪ੍ਰਾਇਮਰੀ ਸਕੂਲ ਬਣ ਗਿਆ, ਆਉਣ ਵਾਲਾ ਸਰਪੰਚ ਉਹਨੂੰ ਢਾਹ ਕੇ ਦੁਬਾਰਾ ਫੇਰ ਬਣਾ ਦੇ। ਇਹ ਗੱਲਾਂ ਤੁਸੀਂ ਵੇਖ ਸਕਦੇ ਆ। ਜੋ ਕੁਲਦੀਪ ਸਿੰਘ ਨੇ ਦੱਸਿਆ ਹੈ, ਪਹਿਲਾਂ ਜਿਹੜੀ ਪੁਰਾਣੀ ਧਰਮਸ਼ਾਲਾ ਸੀ ਉਹ ਇਹੋ ਜਿਹੀ ਸੀ ਕਿ ਤੋਪਾਂ ਟੈਂਕਾਂ ਦੇ ਗੋਲੇ ਮਾਰੀ ਚੱਲੋ, ਨਹੀਂ ਢਹਿਣ ਵਾਲੀ ਸੀ। ਪੰਚ ਮੌਜੂਦਾ ਮੌਜੂਦਾ ਸਰਪੰਚ ਨੇ ਮਿੱਟੀ ਸਟਾ ਕੇ ਉਹਨੂੰ ਜਾਣ ਕੇ ਉੱਚਾ ਕੀਤਾ ਕਿ ਪਾਣੀ ਦਾ ਨਿਕਾਸ ਨਾ ਹੋਵੇ। ਬਹਾਨਾ ਇਹ ਬਣਾਇਆ ਜੀ ਧਰਮਸ਼ਾਲਾ 'ਚ ਪਾਣੀ ਪੈਂਦਾ ਕੋਈ ਨਹੀਂ। ਹੁਣ ਜਿਹੜੀ ਧਰਮਸ਼ਾਲਾ ਬਣਾਈ ਆ, ਕੋਈ ਸਿਆਣਾ ਅਫਸਰ ਆ ਕੇ ਦੇਖ ਲੇ ਕਿ ਇਹ ਪਾਣੀ ਦਾ ਨਿਕਾਸ ਕੀਤਾ। ਹੁਣ ਜਿਹੜਾ ਨਵਾਂ ਸਰਪੰਚ ਬਣੂਗਾ, ਅਸੀਂ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਬੇਨਤੀ ਕਰਦੇ ਆ, ਉਹ ਕੋਈ ਸਿਆਣਾ ਅਫਸਰ ਆ ਕੇ ਮੌਕਾ ਵੇਖ ਲੇ। ਹੁਣ ਜਿਹੜੀ ਧਰਮਸ਼ਾਲਾ ਬਣੀ ਆ ਤੇ ਪਾਣੀ ਦਾ ਨਿਕਾਸ ਹੁਣ ਵੀ ਨਹੀਂਗਾ। ਆਉਣ ਵਾਲੇ ਸਮੇਂ 'ਚ ਜਿਹੜਾ ਸਰਪੰਚ ਬਣੂਗਾ ਉਹ ਇਹਨੂੰ ਫੇਰ ਢਾਊਗਾ। ਗੱਲ ਉੱਥੇ ਹੀ ਆ, ਕਿਤੇ ਢਾਹ ਲਿਆ, ਕਿਤੇ ਬਣਾ ਲਿਆ, ਕਿਤੇ ਢਾਹ ਲਿਆ, ਕਿਤੇ ਬਣਾ ਲਿਆ। ਪੈਸਾ ਸਾਡੀ ਸਰਕਾਰ ਦਾ, ਸਾਰੇ ਲੋਕਾਂ ਦਾ ਪੈਸਾ, ਉਹ ਕਿਤੇ ਟਿਕਾਣੇ ਲੱਗਣਾ ਚਾਹੀਦਾ। ਸਾਡੇ ਪਿੰਡ ਦੇ ਦੋ ਫਰੀਡਮ ਫਾਈਟਰ ਹੋਏ ਆ, ਹੋ ਸਕਦਾ ਉਹਨਾਂ ਦੀ ਗ੍ਰਾਂਟ ਲੈ ਕੇ, ਕੱਲੇ ਸਰਪੰਚਾਂ ਪੰਚਾਇਤਾਂ ਦਾ ਗੁਨਾਹ ਨਹੀਂ, ਐਮਐਲਏ ਦਾ ਹੱਥ ਵਿੱਚ ਹੁੰਦਾ। ਕੋਈ ਉਹਨਾਂ ਦੀ ਯਾਦਗਾਰ ਨਹੀਂ ਬਣਾਈ ਗਈ, ਹੋ ਸਕਦਾ ਉਹਨਾਂ ਦੀ ਗ੍ਰਾਂਟ ਲੈ ਕੇ ਛਕੀ ਛਕਾਈ ਹੋਵੇ। ਕਈ ਗੱਲਾਂ ਰਹਿ ਜਾਂਦੀਆਂ ਜੀ। ਜੋ ਘਪਲਾ ਸਾਡੇ ਪਿੰਡ 'ਚ ਹੋ ਰਿਹਾ, ਸਾਰਾ ਅਸੀਂ ਮੌਜੂਦਾ ਰਿਕਾਰਡ ਦਿਖਾਵਾਂਗੇ, ਜੋ ਜਿੱਥੋਂ ਵੀ ਕੱਢਿਆ ਹੈ। ਇੱਕ ਇੱਕ ਪੈਸੇ ਦਾ ਹਿਸਾਬ ਤੁਹਾਨੂੰ ਦੇਵਾਂਗੇ। ਛੱਪੜ ਦੀ ਜੋ ਕੁਲਦੀਪ ਸਿੰਘ ਨੇ ਦੱਸਿਆ ਇੰਨੀ ਵਾਰਾਂ ਸਫਾਈ ਹੋਈ, ਇੱਕ ਵੇਰਾ ਨਹੀਂ ਉੱਥੇ ਟਰੈਕਟਰ ਆਇਆ। ਪਰ ਅਸੀਂ ਗੁਰੂ ਘਰ ਜਾਂਦੇ ਹਾਂ, ਮੰਦਰ ਮਸੀਹ ਡੇਰੇ ਜਾਂਦੇ ਹਾਂ, ਗੁਰਬਾਣੀ ਕਹਿੰਦੀ ਆ ਕੂੜਨ ਖੋਟੇ ਨਾਨਕਾ ਉਠ ਸੱਚ ਰਹੀ, ਜਿੱਤ ਤਾਂ ਖੀਰੀ ਸੱਚ ਦੀ ਹੋਣੀ ਆ। ਅਸੀਂ ਮੌਕੇ ਦੇ ਅਫਸਰਾਂ ਨੂੰ, ਡੀਸੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ ਜਾਂ ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਆ, ਅਸੀਂ ਇਹ ਨਹੀਂ ਆਂਦੇ ਕੋਈ ਪੰਚਾਇਤਾਂ ਤੇ ਗੋਲੀ ਮਾਰੋ ਜਾਂ ਉਹਨਾਂ ਨੂੰ ਫਾਹੇ ਲਾ ਦਿਓ ਜਾਂ ਜੇਲ੍ਹ ਤੇ, ਕੋਈ ਗੱਲ ਨਹੀਂ। ਉਹਨਾਂ ਨੂੰ ਨਗਰ ਤੇ ਸੱਦ ਕੇ ਕਰਾਂ ਸ਼ਰਮ ਦੇ ਦਿਓ ਤਾਂ ਕਿ ਆਉਣ ਵਾਲਾ ਸਰਪੰਚ ਆ ਜਿਹੜਾ ਬਣਨਾ ਉਹ ਸ਼ਰਮ ਖਾਵੇ ਬਈ ਇਹਨਾਂ ਨੇ ਪੈਸਾ ਖਾਦਾ ਤੇ ਉਹਨਾਂ ਦਾ ਆਹ ਅਸਰ ਹੋਇਆ, ਅੱਗੇ ਤੇ ਜੀ ਹਰਕਤ ਪਿੰਡ 'ਚ ਨਾ ਹੋਵੇ। ਪਿੰਡ ਦੇ ਵਿੱਚ ਜਿਹੜਾ ਛੱਪੜ ਆ, ਚੜ੍ਹਦੇ ਵਾਲੇ ਪਾਸੋਂ ਜਦੋਂ ਹਵਾ ਆਉਂਦੀ ਆ ਉਹਦੀ ਬੂ ਇੰਨੀ ਕੁ ਆਉਂਦੀ ਆ, ਕੋਈ ਅਫਸਰ ਆ ਕੇ ਪੰਜ ਮਿੰਟ ਖੜ ਕੇ ਵਿਖਾ ਦੇ।
ਪਿੰਡ ਦੇ ਪਾਣੀ, ਗੰਦੇ ਪਾਣੀ ਦਾ ਕੋਈ ਨਿਕਾਸ ਨਹੀਂਗਾ। ਪਿੰਡ ਪਿੰਡ ਸਾਰੀਆਂ ਪਾਈਪਾਂ ਪੈ ਗਈਆਂ ਵੀ ਨਿਕਾਸ ਹੋ ਜੇ ਕੋਈ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪੈਸਾ ਖਾਧਾ ਗਿਆ, ਜਿਵੇਂ ਤੁਸੀਂ ਪਹਿਲਾਂ ਦੋ ਮਿੰਟ ਬੋਲ ਕੇ ਹਟੇ ਆ ਬਈ ਇਹਦੇ ਵਿੱਚ ਐਮਐਲਏ ਦਾ ਹੱਥ ਵੀ ਹੈ, ਕਿ ਹੋਰ ਵੀ ਅਫਸਰ ਹੋ ਸਕਦੇ ਇਹਦੇ ਵਿੱਚ?
ਅਫਸਰ ਵਿੱਚ ਹੋ ਸਕਦਾ। ਗਹਿਰੀ ਸਾਹਿਬ ਨੇ ਜੇਲ੍ਹ ਕਿਉਂ ਵੇਖੀ ਆ? ਜੇ ਉਹ ਕਰਪਟ ਕਰਪਟ ਗਿਣਿਆ ਕਿਤੇ ਤਾਂ ਹੀ ਐਮਐਲਏ ਦਾ ਬਿਲਕੁਲ ਹੱਥ ਹੁੰਦਾ। ਕੁਛ ਨੇ M A B Ed in English medium, D I G Ishwar Chandra, Punjab Police at my class fellow who is died now. ਮੈਂ ਇੱਕ ਵਾਰੀ ਵੋਟਾਂ 'ਚ ਖੜ ਗਿਆ, ਪਰ ਉੱਥੇ ਮੇਰਾ ਥੋੜਾ ਜਿਹਾ ਬੀਡੀਓ ਸਾਹਿਬ ਨਾਲ ਹੋ ਗਈ ਡਿਸਕਸ। ਬੀਡੀਓ ਸਾਹਿਬ ਨੇ ਕਹਿਤਾ ਇਹ ਕਿ ਬੰਦਾ ਆਖੇ ਜਿੱਤਣਾ ਨਹੀਂ ਚਾਹੀਦਾ, ਭਾਵੇਂ ਇੱਕ ਵੋਟ ਤੇ ਹਰਾ ਦਿਓ। ਜੇ ਕਿ ਪੜ੍ਹਿਆ ਲਿਖਿਆ ਬਣਾਤਾ ਨਾ ਪਿੰਡ ਦਾ, ਤੇ ਇਹਨੇ ਆਪਣੇ ਪੈਰ ਨਹੀਂ ਲੱਗਣ ਦੇਣੇ। ਪਿੰਡਾਂ ਦੇ ਸਰਪੰਚ ਅਨਪੜ੍ਹ ਚਾਹੀਦੇ ਆ, ਫਿਰ ਆਪਾਂ ਘਪਲੇ ਕਰਾਂਗੇ। ਬੀਡੀਓ ਸਾਹਿਬ ਜਿਹੜੇ ਸਾਰਾ ਹਿੱਸਾ ਵਿੱਚ ਆ ਜੀ, ਸਮੇਤ ਸੈਕਟਰੀ। ਪਰ ਜਿਹੜਾ ਪਿੰਡ ਦਾ ਪੈਸਾ ਦਾ ਮੈਂ ਖਾਣੀ, ਮੈਂ ਕੋਈ ਰੱਬ ਨਹੀਂਗਾ। ਠਿਓ ਠੀਕ ਆ ਜੀ, ਬੋਲਣਾ ਪੈਂਦਾ ਸੰਗਤ ਦੇ ਨਾਲ ਸਾਰਿਆਂ ਦੇ। ਬਿਲਕੁਲ ਜਿਹੜੇ ਨੇ ਸਟੈਪ ਚੱਕਿਆ ਸਾਡੀ ਸੰਗਤ ਨੇ, ਇਹ ਸਹੀ ਚੱਕਿਆ ਹੈਗਾ। ਇਹ ਕੋਈ ਲੇਖਾ ਜੋਖਾ ਹੋ ਜੇ ਤਾਂ ਕਿ ਆਉਣ ਵਾਲੇ ਸਮੇਂ 'ਚ ਇਹਦੀ ਕੋਈ ਮਾੜੀ ਹਰਕਤ ਨਾ ਹੋਵੇ, ਕੋਈ ਪਿੰਡ ਦਾ ਸੁਧਾਰ ਹੋ ਜੇ। ਪਿੰਡ ਦੇ ਨਾਲੇ ਵੇਖੋ ਜਾ ਕੇ ਕੀ ਬਣਿਆ ਪਿਆ ਨਾਲਿਆਂ ਦਾ।
ਤੁਹਾਡੇ ਹਿਸਾਬ ਨਾਲ ਇਸ ਤੇ ਕਿੰਨਾ ਖਰਚਾ ਆਇਆ ਹੋਊਗਾ ਹੁਣ ਤੱਕ ਇਹ?
ਇਹ ਇਸ ਬਿਲਡਿੰਗ ਤੇ ਜੀ, ਜਿਵੇਂ ਕੁਲਦੀਪ ਸਿੰਘ ਨੇ ਦੱਸਿਆ, ਚਾਰ ਨਹੀਂ ਤਾਂ ਪੰਜ ਲੱਖ ਆਇਆ ਮਸਾਂ ਹੀ।
ਹਾਂਜੀ। ਤੇ ਪੰਜ ਲੱਖ ਕਿੱਧਰ ਗਿਆ?
ਤੇ ਪੰਜ ਲੱਖ ਤੁਹਾਨੂੰ ਪਤਾ ਨਹੀਂਗਾ, ਜਾਲੀ ਰਸੀਦਾਂ 'ਚ ਗਿਆ, ਬੀਡੀਓ ਕੋਲੇ ਗਿਆ, ਗੈਰੀ ਸਾਹਿਬ ਕੋਲੇ ਗਿਆ। ਇਹ ਕਿਹੜੀ ਗੱਲ ਹੈਗੀ ਆ? ਠੀਕ ਆ ਨਾ ਜੀ? Education is the real property of every man. ਇੱਥੇ ਸੌ ਸੌ ਕਿੱਲੇ ਵਾਲੇ ਜ਼ਿਮੀਂਦਾਰ ਬੈਠੇ, ਮੈਨੂੰ ਇਹ ਨਾ ਨਾ ਤੁਸੀਂ ਆਉਣਾ ਸੋਚੋ ਬਈ ਮੇਰੇ ਕੋਲੇ ਜਾਇਦਾਦ ਜ਼ਿਆਦਾ ਹੈਗੀ ਆ, ਪਰ ਤੁਹਾਡੀ ਜਿੰਨੀ ਜਾਇਦਾਦ ਆ, ਮੇਰੇ ਕੋਲੇ ਇਹਨੂੰ ਇੰਨੀ ਐਜੂਕੇਸ਼ਨ ਹੈਗੀ ਆ, ਪਰ ਮੈਂ ਨੌਕਰੀ 'ਚ ਮਾਰ ਖਾ ਗਿਆ। ਦੋ ਹਜ਼ਾਰ ਇੱਕ ਦੇ ਵਿੱਚ ਤੋਤਾ ਸਿੰਘ ਨੇ ਚੌਦਾਂ ਹਜ਼ਾਰ ਟੀਚਰ ਰੱਖਣਾ ਸੀਗਾ, ਸਾਬਕਾ ਸਿੱਖਿਆ ਮੰਤਰੀ ਪੰਜਾਬ ਆ, ਢਾਈ ਢਾਈ ਤਿੰਨ ਤਿੰਨ ਲੱਖ ਉਹਨਾਂ ਨੇ ਰਿਸ਼ਵਤ ਮੰਗੀ ਕਿ ਨਹੀਂ ਮੰਗੀ? ਤੋਤਾ ਸਿੰਘ ਦੇ ਘਰੇ ਰੇਡ ਪਿਆ ਕਿ ਨਹੀਂ ਪਿਆ ਆਪਣੇ ਉੱਤੋਂ ਵਿਜੀਲੈਂਸ ਵਾਲਿਆਂ ਦਾ? ਕੀ ਮੋਟਰ ਵਾਹਿਗੁਰੂ ਸੱਤ ਬਚਨ।
ਚਲੋ ਇਹ ਤਾਂ ਗੱਲਾਂ ਬਾਅਦ ਦੀਆਂ ਹੋ ਗਈਆਂ, ਆਪਾਂ ਜਿਹੜਾ ਮੁੱਦਾ ਉਸ ਬਾਰੇ ਗੱਲਬਾਤ ਕਰਦੇ ਹਾਂ।
ਮੁੱਦਾ ਇਹੋ ਆ ਜੀ, ਥੋੜਾ ਜਿਹਾ ਮਤਲਬ ਬਹੁਤ ਘਪਲੇਬਾਜ਼ੀ ਹੋਈ ਆ। ਇਹ ਥੋੜਾ ਜਿਹਾ ਲੋਕਾਂ ਨੂੰ ਇਨਸਾਫ ਦਵਾਇਆ ਜਾਵੇ, ਸਾਡੇ ਪਿੰਡ ਨੂੰ ਕੋਈ ਵਿਕਾਸ ਨਹੀਂ ਕੀਤਾ ਜਾਵੇ। ਠੀਕ ਆ ਨਾ ਜੀ? ਜਿਹਦੀ ਪੰਚਾਇਤ ਬਣ ਜਾਂਦੀ, ਉਹਦੇ ਐਮਐਲਏ ਨਾਲ ਕਿਸੇ ਮੰਤਰੀ ਨਾਲ ਹੱਥ ਸਿੱਧੇ ਹੁੰਦੇ ਆ। ਆਮ ਨਾਗਰਿਕ ਉਹਦੇ ਅੱਗੇ ਸਾਹ ਹੀ ਨਹੀਂ ਭਰਦਾ। ਹੁਣ ਜਿਹੜੇ ਦੋ ਤਿੰਨ ਬੰਦੇ ਬੋਲੇ ਆ ਨਾ, ਇਹ ਸਾਨੂੰ ਵੀ ਹੁਣ ਵੋਟਾਂ ਤੱਕ ਬੜਾ ਹੈ ਸੀ ਸੀਰੀਅਸ ਆ, ਕੋਈ ਸਾਨੂੰ ਇਹ ਜਿਹੀ ਨਹੀਂ ਗੱਲ ਆ, ਕਿਉਂਕਿ ਇਹ ਗੱਲਾਂ ਐਮਐਲਏ ਤੱਕ ਪਹੁੰਚ ਜਾਂਦੀਆਂ ਵੀ ਫਲਾਨਾ ਬੰਦਾ ਐਂ ਬੋਲਿਆ। ਅਸੀਂ ਸੰਵਿਧਾਨ 'ਚ ਰਵਾਂਗੇ, ਕਾਨੂੰਨ 'ਚ ਰਵਾਂਗੇ,
ਹਾਂਜੀ,
ਸੰਵਿਧਾਨ ਤੋਂ ਬਾਹਰ ਨਹੀਂ ਬੋਲਾਂਗੇ ਜੀ, ਕਾਨੂੰਨ ਤੋਂ ਨਹੀਂ ਬਾਹਰ ਬੋਲਾਂਗੇ, ਕਿਸੇ ਧਰਮ ਦੀ ਬੇਇੱਜ਼ਤੀ ਦੀ ਗੱਲ ਨਹੀਂ ਕਰਾਂਗੇ। ਅਸੀਂ ਤਾਂ ਨੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ। ਜੋ ਸਾਡੇ ਪਿੰਡ ਦੀ ਗ੍ਰਾਂਟ ਹੈਗੀ ਆ ਜਿਹੜੀ, ਮਤਲਬ ਇਹ 'ਚ ਘਪਲਾ ਆ, ਰਿਕਵਰੀ ਕਰਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਈ ਜਾਵੇ। ਪਿੰਡ ਦੇ ਆਪਣੇ ਕੁਲਦੀਪ ਸਿੰਘ ਅਠੱਤੀ ਕਿੱਲੇ ਕਿ ਚਾਲੀ ਕਿੱਲੇ ਆ ਪੰਚਾਇਤ ਦੇ? ਅਠੱਤੀ ਕਿੱਲੇ ਆ ਜੀ। ਪੰਜਾਹ ਪੰਜਾਹ ਹਜ਼ਾਰ ਤੋਂ ਕੋਈ ਕਿੱਲਾ ਘੱਟ ਨਹੀਂ ਜਾਂਦਾ। ਉੱਨੀ ਜਾਂ ਵੀਹ ਲੱਖ ਕਿੱਧਰ ਗਿਆ? ਪਰ ਇੱਕ ਗੱਲ ਸੁਣ ਲਓ, ਐਮਐਲਏ ਕੋਈ ਡਰ ਨਹੀਂ ਆਪਣਾ। ਸੇਖੋਂ ਸਾਹਿਬ ਦਾ ਨਾਂ ਦਈਏ ਸਦਈਆ ਸਾਹਿਬ ਪੜ੍ਹੇ ਲਿਖਿਆ ਵਕੀਲ ਆ, ਅਜੇ ਤੱਕ ਉਹਨਾਂ ਦੀ ਕੋਈ ਸ਼ਿਕਾਇਤ ਨਹੀਂ ਗੀ। ਇੱਥੇ ਐਮਐਲਏ ਆਉਂਦਾ, ਕੱਲੇ ਬੰਦੇ ਨੂੰ ਅੰਦਰ ਖਾਤੇ ਮਿਲ ਕੇ ਜਾਂਦਾ ਹੈ, ਉਹਦਾ ਹੱਕ ਬਣਦਾ ਸਾਂਝੀ ਜਗ੍ਹਾ ਤੇ ਇਕੱਠਾ ਹੋਵੇ, ਸੰਗਤ ਦੇ ਪੈਰੀਂ ਹੱਥ ਲਾਵੇ। ਉਹ ਕੱਲੇ ਸਰਪੰਚ ਨੂੰ ਥਾਪੀ ਦੇ ਜਾਂਦਾ, ਪਰਵਾਹ ਨਾ ਕਰੀਓ, ਲੋਕਾਂ ਦਾ ਕੀ ਆਪਾਂ ਡਰਾ ਦਿਆਂਗੇ ਯਾਰ।
ਸਾਰੇ ਐਮਐਲਏ ਦੇ ਸਾ- ਇਹ ਇਹਨਾਂ ਕੋਲ ਗੜ੍ਹ ਥਾ ਉਹਨਾਂ ਦਾ। ਇਹ ਲੋਕਾਂ ਨੂੰ ਡਰਾ ਕੇ ਵੋਟਾਂ ਲੈਂਦੇ ਆ, ਚਲੋ ਕੋਈ ਗੱਲ ਨਹੀਂ ਜੀ, ਡਰੇ ਬੈਠੀ ਆ ਦੁਨੀਆ। ਆਪੇ ਜੋ ਵਾਹਿਗੁਰੂ ਆ, ਭਗਵਾਨ, ਅੱਲਾ, ਗਾਡ, ਪਰਮਾਤਮਾ ਦੇ ਏਕਾ ਨਿੱਕਾ ਹੀ ਨਾਂ ਜਿਵੇਂ ਮਰਜ਼ੀ ਲਾ- ਕਹਿ ਲਓ।
ਜੀ ਹਾਂਜੀ।
ਹਾਂ- ਹਾਂਜੀ, ਠੀਕ ਆ ਜੀ, ਵਾਹਿਗੁਰੂ ਖਾਲਸਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਪਿੱਤਰ ਸਿੰਘ ਆ, ਮੌਜੂਦਾ ਪੰਚਾਇਤ ਮੈਂ- ਮੈਂਬਰ ਜਵਾਹਰ ਸਿੰਘ ਵਾਲਾ, ਵਾਰਡ ਨੰਬਰ ਪੰਜ ਤੋਂ
ਜੀ। ਤੁਸੀਂ ਮੌਜੂਦਾ ਪੰਚਾਇਤ ਦੇ ਮੈਂਬਰ ਹੋ ਕਿ ਜੋ ਵੀ ਇਹ ਗੱਲਾਂ ਹੋ ਰਹੀਆਂ ਗਬਨ ਦਾ ਮਾਮਲਾ, ਜਿਵੇਂ ਸੱਤਰ ਅੱਸੀ ਲੱਖ ਰੁਪਈਆ ਜਿਹੜਾ ਗਬਨ ਹੋਇਆ ਵਾ, ਉਸ ਕਿੰਨਾ ਕੁ ਜਾਇਜ਼ ਆ ਤੇ ਕਿੰਨਾ ਕੁ ਨਜਾਇਜ਼ ਲੱਗ ਰਿਹਾ ਤੁਹਾਨੂੰ ਇਹ?
ਜੀ। ਹੂੰ ਹੂੰ ਇਹ ਜੀ ਇੱਕ ਸੌ ਇੱਕ
ਇਹ ਇੰਨਾ ਪੈਸਾ ਆਇਆ ਵਾਕਿਆ ਹੀ ਇੱਥੇ ਲੱਗਾ ਜਾਂ ਨਹੀਂ ਲੱਗਾ, ਉਸ ਬਾਰੇ?
ਇੱਕ ਸੌ ਇੱਕ ਪਰਸੈਂਟ ਸੱਚੀਆਂ ਗੱਲਾਂ ਜੀ। ਸਾਡੇ ਤਕਰੀਬਨ ਦੋ ਸ਼ਿਫਟਾਂ ਕਰਕੇ ਦਸ ਲੱਖ ਰੁਪਇਆ ਇਹਦਾ ਆਇਆ ਧਰਮਸ਼ਾਲਾ ਦਾ ਤੇ ਤਕਰੀਬਨ ਤੁਹਾਡੇ ਸਾਹਮਣੇ ਵੇਖ ਲਓ, ਚਾਰ ਨਹੀਂ ਤਾਂ ਸਾਢੇ ਚਾਰ ਲੱਖ ਲੱਗ ਗਿਆ ਹੋਊਗਾ।
ਜੀ।
ਦੂਸਰੀ ਗੱਲ ਇਹ ਹੈ ਵੀ ਉਸ ਮੌਕੇ ਦਾ ਐਮਐਲਏ ਸੀ ਅਹ, ਸਤਕਾਰ ਕੌਰ ਗਹਿਰੀ ਤੇ ਉਹਨਾਂ ਦੇ ਪਤੀ ਅਹ, ਜਸਮੇਲ ਸਿੰਘ ਲਾਡੀ ਗਹਿਰੀ, ਉਹਨਾਂ ਦੀ ਸ਼ਹਿ ਸੀ। ਸਾਡੇ ਪਿੰਡ ਵਾਲਾ ਸਰਪੰਚ ਉਹਨਾਂ ਦਾ ਰਿਸ਼ਤੇਦਾਰ ਸੀ, ਉਹ ਤੋਂ ਸ਼ਹਿ ਦੇ ਦਿੰਦਾ ਸੀ, ਕੁਛ ਨਹੀਂ, ਚੱਕ ਦੇ ਸਰਪੰਚਾ ਕੰਮ, ਇੰਨੇ ਕੁ ਲਾ ਦੇ, ਇੰਨੇ ਕੁ ਲਾ ਦੇ, ਇੰਨੇ ਕੁ ਖਾ ਲਈ, ਤੇ ਬਸ ਫਿਰ ਉਹ ਤੁਹਾਡੇ ਸਾਹਮਣੇ ਹੀ ਆ, ਲੱਗਾ ਕੁਛ ਵੀ ਨਹੀਂ, ਖਾਦਾ ਸਾਰਾ ਕੁਛ ਗਿਆ। ਇੱਕ ਕਰੋੜ ਚੋਂ ਅਮ, ਜੇ ਖੁੱਲਾ ਵੀ ਖ- ਖਰਚਾ ਦੱਸੀਏ ਆਪਾਂ ਤਾਂ ਵੱਧ ਤੋਂ ਵੱਧ ਵੀਹ ਲੱਖ ਰੁਪਈਆ ਲੱਗਾ ਹੋਊਗਾ। ਗਿਣਵੀਆਂ ਦੁਣਵੀਆਂ ਚਾਰ ਕੁ ਗਲੀਆਂ ਬਣੀਆਂ ਜੀ, ਨਾਲੀਆਂ ਤੇ ਵਾਰ ਦਿੱਤੇ ਆ ਤੇ ਆਹ ਧਰਮਸ਼ਾਲਾ ਬਣੀ ਆ।
ਨਹੀਂ, ਜਦੋਂ ਆਪਾਂ ਪੈਸਾ ਲੈਣ ਜਾਂਦੇ ਹਾਂ ਸਰਕਾਰ ਤੋਂ, ਉਦੋਂ ਹਰੇਕ ਮੈਂਬਰ ਦੇ ਸਾਈਨ ਹੁੰਦੇ ਆ, ਕਿ ਤੁਹਾਡੇ ਸਾਈਨ ਨਾਲ ਹੁੰਦੇ ਸੀ ਉਸ ਵਕਤ?
ਸਾਈਨ ਸਾਡੇ ਜਿਹੜੇ ਅਹ, ਮਤਿਆਂ ਤੇ ਸਾਈਨ ਹੋਏ ਆ, ਮੇਰੇ ਸਾਈਨ ਹੋਏ ਆ, ਉਹ ਮਤੇ ਮਤਲਬ ਕਿ ਜਿਹੜੇ ਮੈਨੂੰ ਸਹੀ ਲੱਗਦੇ ਸੀ ਵੀ ਆ ਇੱਥੇ ਆਪਾਂ ਇਹਨਾਂ ਨੇ ਲਾਉਣੇ ਆ ਪੈਸੇ, ਆ ਇੱਥੇ ਪੈਸੇ ਲਾਉਣੇ ਆ, ਉਹਦੇ ਤੇ ਆਪਣੇ ਸਾਈਨ ਹੋਏ ਆ।
ਹਾਂਜੀ।
ਤੇ ਬਾਕੀ ਬੀਡੀਓ ਸਾਹਿਬ, ਸੈਕਟਰੀ, ਇਹਨਾਂ ਦੇ ਮਿਲੀ ਭੁਗਤਾ। ਬਿੱਲ ਜੇ ਹੁਣ ਮੰਨ ਲਓ ਵੀ ਤੀਹ ਹਜ਼ਾਰ ਰੁਪਈਆ ਲਾਇਆ, ਬਿੱਲ ਤਿੰਨ ਲੱਖ ਦਾ ਬਣਾ ਕੇ ਪਾਸ ਕਰਾ ਲੈਣਗੇ, ਉਹਦੇ 'ਚ ਫਿਰ ਮੈਂਬਰਾਂ ਦੀ ਤਾਂ ਕੋਈ ਗਲਤੀ ਨਹੀਂ।
ਇਹ ਮੁੰਡਾ ਸਹੀ ਅਸਰ ਕਰਦਾ ਰਿਹਾ ਜੀ, ਬਾਕੀ ਉਹ
ਨਹੀਂ, ਜਿਹੜੇ ਆ ਪੈਸੇ ਆਏ ਸੀਗੇ ਆਪਣੇ, ਇਹਦੇ ਬਾਬਤ ਤੁਹਾਡੇ ਸਾਈਨ ਹੋਏ ਸੀਗੇ ਧਰਮਸ਼ਾਲਾ ਦਾ?
ਹਾਂ, ਸਾਈਨ ਹੋਏ ਸੀ, ਹਾਂ ਹੋਏ ਸੀ।
ਤੇ ਇਹ ਪੈਸਾ ਫਿਰ ਇੰਨਾ ਗਬਨ ਕਿਵੇਂ ਹੋ ਗਿਆ, ਕੀ ਚੱਕਰ ਬਣਿਆ?
ਇਹ ਬਿੱਲਾਂ 'ਚ ਹੀ ਹੁੰਦਾ ਜੀ।
ਬਿੱਲਾਂ 'ਚ ਹੁੰਦਾ ਅਕਸਰ, ਤੁਸੀਂ ਖੁਦ ਪੰਚਾਇਤ ਮੈਂਬਰੋਂ ਨਾਲ ਹੁੰਦੇ ਹੋਵੋਗੇ।
ਹਾਂ, ਬਿੱਲਾਂ 'ਚ। ਮੈਂ ਨਾਲ, ਮੈਂ ਸਾਈਨ ਕੀਤੇ ਆ, ਮਤਿਆਂ ਤੇ ਸਾਈਨ ਮੇਰੇ ਹੈਗੇ ਆ, ਪਰ ਜਿਹੜੇ ਬਿੱਲਾਂ ਦੀ ਗੱਲ ਆ, ਬਿੱਲਾਂ ਤੇ ਗੱਲ ਸਾਡੇ ਉਹਦੇ 'ਚ ਕੋਈ ਕੋਈ ਸਾਈਨ ਨਹੀਂ ਹੁੰਦਾ ਬਿੱਲਾਂ ਤੇ। ਉਹ ਤਾਂ ਇਹਨਾਂ ਨੇ ਫਰਮ ਤੋਂ ਬਿੱਲ ਬਣਾਉਣੇ ਆ। ਦਸ ਹਜ਼ਾਰ ਦਾ ਸੀਮੈਂਟ ਆਇਆ, ਉਹ ਆਪਣਾ ਲੱਖ ਦਾ ਬਣਵਾ ਲੈਣਾ, ਜਦੋਂ ਕਿਸੇ ਨੇ ਪੁੱਛਣਾ ਹੀ ਨਹੀਂ।
ਜੀ। ਤੇ ਉਦੋਂ ਰੌਲਾ ਨਹੀਂ ਪਿਆ ਗਿਆ ਜਦੋਂ ਮੰਨ ਲਓ ਪੈਸੇ ਆ ਰਹੇ ਸੀ, ਇੱਥੇ ਲੱਗਦੇ ਪਏ ਸੀਗੇ?
ਉਹਦਾ ਜੀ ਮੈਂ ਤੁਹਾਨੂੰ ਦੱਸ ਰਿਹਾ, ਮੌਕੇ ਦਾ ਐਮਐਲਏ ਇਹਨਾਂ ਦਾ ਰਿਸ਼ਤੇਦਾਰ ਸੀ, ਰੌਲਾ ਕਿਹਨੇ ਪਾਉਣਾ ਸੀ?
ਹਾਂਜੀ, ਇਹ ਲੈਟਰ ਕਿਹਨੂੰ ਕਿਹਨੂੰ ਦਿੱਤੀ ਆ ਤੁਸੀਂ?
ਇਹ ਲੈਟਰਾਂ ਜੀ ਅਸੀਂ ਪਹਿਲਾਂ ਦਹੀਆ ਸਾਹਿਬ ਦੇ ਕੋਲੇ ਜਾ ਕੇ, ਜਿਹੜੇ ਸਾਡੇ ਮੌਜੂਦਾ ਐਮਐਲਏ ਆ, ਜਿਸ ਤਰ੍ਹਾਂ ਸਰਦਾਰ ਪਿਆਰਾ ਸਿੰਘ ਨੇ ਕਿਹਾ ਸੀਗਾ ਕਿ ਉਹਨਾਂ ਤੇ ਕੋਈ ਅਜੇ ਦਾਗ ਨਹੀਂ, ਤੇ ਉਹਨਾਂ ਕੋਲੇ ਜਾ ਕੇ ਅਸੀਂ ਬੇਨਤੀ ਕੀਤੀ ਕਿ ਸਾਡੇ ਪਿੰਡ ਦਾ ਪੈਸਾ ਖੁਰਦ-ਬੁਰਦ ਹੋ ਗਿਆ। ਉਹਨਾਂ ਨੇ ਬਹੁਤ ਗੰਭੀਰਤਾ ਨਾਲ ਇਹ ਗੱਲ ਲਈ ਕਿ ਆਪਾਂ ਬਿਲਕੁਲ ਨਹੀਂ ਇਹ ਗੱਲ ਹੋਣ ਦੇਣੀ ਵੀ ਉਹ ਸਰਪੰਚ ਕੋਈ ਪੈਸਾ ਖਾ ਕੇ ਘਰੇ ਬੈਠ ਜੀ। ਉਹਨਾਂ ਨੇ ਰਿਕਮੈਂਡ ਕੀਤੀ ਐਪਲੀਕੇਸ਼ਨ ਕਿ ਤੁਸੀਂ ਕਰੋ ਕਾਰਵਾਈ, ਜੋ ਕਾਨੂੰਨੀ ਕਾਰਵਾਈ ਆ ਮੈਂ ਤੁਹਾਡੇ ਨਾਲ ਆ। ਅਸੀਂ ਬੀਡੀਓ ਸਾਹਿਬ ਨੂੰ ਤੇਰਾਂ ਤਰੀਕ ਨੂੰ, ਏਡੀਸੀ ਡਿਵੈਲਪਮੈਂਟ ਨੂੰ ਤੇ ਪੰਚਾਇਤ ਮੰਤਰੀ ਨੂੰ ਅਸੀਂ ਇਹ ਸਾਰੀਆਂ ਕਾਪੀਆਂ ਭੇਜ ਚੁੱਕੇ ਆ, ਮੇਲ ਵੀ ਕੀਤੀਆਂ ਹੋਈਆਂ ਤੇ ਰਜਿਸਟਰੀਆਂ ਵੀ ਕੀਤੀਆਂ ਹੋਈਆਂ। ਜਿਸ ਤਰ੍ਹਾਂ ਇੱਥੇ ਸਾਡੇ ਵਾਟਰ ਵਰਕਸ ਦਾ ਬਹੁਤ ਬੁਰਾ ਹਾਲ ਆ, ਉਹ ਕਾਗਜ਼ਾਂ ਦੇ ਵਿੱਚ ਉਹਦੀਆਂ ਪਾਈਪਾਂ ਪਾਈਆਂ ਹੋਈਆਂ ਪਰ ਪਾਈਪ ਇੱਕ ਨਹੀਂ ਪਈ ਹੋਈ, ਤੇ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਪਾਣੀ ਸਾਰਾ ਉੱਥੇ ਲੀਕ ਹੋਇਆ, ਉਹਦੀ ਵੀ ਤਕਰੀਬਨ ਪੰਜ ਲੱਖ ਦੇ ਅੰਦਰ ਬਾਹਰ ਗ੍ਰਾਂਟ ਆਈ ਹੋਈ ਹੈ। ਫਿਰ ਸਾਡੇ ਇੱਥੇ ਸੋਲਰ ਲਾਈਟਾਂ ਲਾਈਆਂ ਗਈਆਂ ਸੀਗੀਆਂ ਉੱਨੀ ਦੇ ਵਿੱਚ, ਤਕਰੀਬਨ ਵੀਹ ਲਾਈਟਾਂ ਲਾਈਆਂ ਹੋਈਆਂ ਸੀਗੀਆਂ ਤਿੰਨ ਤਿੰਨ ਲੱਖ ਚੁਤਾਲੀ ਹਜ਼ਾਰ ਚਾਰ ਸੌ ਦੀਆਂ, ਤੇ ਜਿਹੜੀਆਂ ਸਿਰਫ ਗਿਆਰਾਂ ਕੁ ਵਜੇ ਤੱਕ ਹੀ ਜਗਦੀਆਂ।
ਜਿਹੜੀਆਂ ਗਿਆਰਾਂ ਵਜੇ ਤੱਕ।
ਅਸੀਂ ਉਹਨਾਂ ਨੂੰ ਪੰਚਾਇਤ ਨੂੰ ਜਦੋਂ ਕਿਹਾ ਵੀ ਇਹ ਲਾਈਟਾਂ ਤੁਸੀਂ ਠੀਕ ਕਰੋ, ਉਹਨਾਂ ਨੇ ਹੋਰ ਚੈੱਕ ਸਾਈਨ ਕਰਵਾ ਕੇ ਤੇ ਉਹ ਦੇਤੇ, ਆਖੇ ਇਹ ਲਾਈਟਾਂ ਅਸੀਂ ਭੇਜੀਆਂ ਹੋਈਆਂ ਪਰ ਅੱਜ ਤੱਕ ਨਹੀਂ ਇੱਥੇ ਜਗੀ ਕੋਈ ਲਾਈਟ। ਜੇ ਜਗਦੀ ਆ ਕੋਈ ਲਾਈਟ ਟੁੱਟੀ ਫੁੱਟੀ ਦਾ ਇੱਕ ਘੰਟਾ ਜਗਦੀ ਆ, ਜਦ ਕਿ ਉਹਦੀ ਜਿਹੜੀਆਂ ਕੋਟੇਸ਼ਨਾਂ ਸੀਗੀਆਂ ਉਹ ਜਿਹੜੀਆਂ ਕੋਟੇਸ਼ਨਾਂ ਜਾਲੀ ਸੀਗੀਆਂ। ਤੇ ਜਿਸ ਤਰ੍ਹਾਂ ਇੱਟਾਂ ਦੇ ਬਿੱਲ, ਇੱਕ ਬਿੱਲ ਲੈ ਲਿਆ ਤੇ ਉਹ ਤੋਂ ਅੱਗੇ ਬਣਾ ਬਣਾ ਕੇ ਦੇ ਮਾਰਕਰ ਨਾਲ ਉਹਨਾਂ ਦੇ ਨੰਬਰ ਲਾ ਕੇ ਉਹ ਸਾਰੇ ਪੈਸੇ ਪਾਏ ਗਏ ਆ, ਜਾਲੀ ਰਸੀਦਾਂ ਪਾਈਆਂ ਗਈਆਂ। ਸਟੇਡੀਅਮ ਦਾ ਜਿਹੜਾ ਬੁਰਾ ਹਾਲ ਆ ਉਹ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਕਿ ਉੱਥੇ ਐਡਾ ਐਡਾ ਭਖੜਾ ਕੰਡਾ ਲਿਆ ਜੋ ਵੀ ਆ, ਖੇਡਣ ਵਾਲੇ ਬੱਚਿਆਂ ਨੇ ਆਪ ਖੁਦ ਟਰੈਕਟਰ ਮੰਗ ਕੇ ਉਹਦੇ ਥੋੜਾ ਜਿਹਾ ਸਫਾਈ ਕੀਤੀ ਆ, ਪਰ ਸਰਪੰਚ ਨੂੰ ਬਹੁਤ ਬੰਦੇ ਪਿੰਡ ਦੇ ਕਹਿ ਰਹੇ ਕਿ ਬੱਚਿਆਂ ਨੇ ਖੇਡਣਾ ਇੱਥੋਂ ਹੀ ਅੱਗੇ ਜਿਹੜੇ ਪਲੇਅਰ ਨਿਕਲਣਗੇ, ਪਰ ਸਰਪੰਚ ਕਹਿੰਦਾ ਵੀ ਨਹੀਂ ਮੇਰੇ ਕੋਲੇ ਪੈਸਾ ਹੀ ਕੋਈ ਹੈ ਨਹੀਂਗਾ। ਸਰਪੰਚ ਜਿਹੜਾ ਮਨਜੀਤ ਕੌਰ ਆ ਉਹ ਕੰਮ ਨਹੀਂ ਕਰਦੀ, ਉਹਨੂੰ ਕੋਈ ਪਤਾ ਨਹੀਂ, ਅਨਪੜ੍ਹ ਆ ਲੇਡੀਜ਼। ਉਹਦੇ ਘਰ ਵਾਲਾ ਸਵਰਨ ਸਿੰਘ ਆ ਜਿਹੜਾ ਉਹ ਕੰਮ ਕਰਦਾ। ਜਿਹੜਾ ਸਵਰਨ ਸਿੰਘ ਦੇ ਖਾਤੇ ਵੀ ਬਹੁਤ ਪੈਸੇ ਆਏ ਆ, ਉਹਦਾ ਮੁੰਡਾ ਪ੍ਰੇਮ ਸਿੰਘ ਨਾਲੇ ਉਹ ਮਾਰਕੀਟ ਕਮੇਟੀ ਦੇ ਵਿੱਚ ਨੌਕਰੀ ਕਰਦਾ, ਨਾਲੇ ਉਹ ਇੱਥੇ ਜਿਹੜੇ ਢੋਆ ਢੁਆਈ ਕਰਨ ਦੇ ਪੈਸੇ ਪਾਏ, ਉਹਦੀਆਂ ਰਸੀਦਾਂ ਪਾਈਆਂ ਹੋਈਆਂ।
ਜੀ, ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹ ਸਾਰੇ ਰਿਕਾਰਡ ਦੀ ਘੋਖ ਕਰਕੇ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਵੀ ਇਹਦੇ ਵਿੱਚ ਇਨਵੋਲਵ ਹੈ, ਜਿਸ ਤਰ੍ਹਾਂ ਸੈਕਟਰੀ ਹੋ ਗਿਆ, ਕੋਈ ਬੀਡੀਓ ਹੋ ਗਿਆ। ਅਸੀਂ ਜਦੋਂ ਬੀਡੀਓ ਸਾਹਿਬ ਨੂੰ, ਜਿਹੜੀ ਮੌਜੂਦਾ ਬੀਡੀਓ ਸਾਹਿਬ ਆ ਮੈਡਮ ਬਹੁਤ ਚੰਗੇ ਆ, ਉਹਨਾਂ ਨੇ ਬਹੁਤ ਭਰੋਸਾ ਦਿੱਤਾ ਸਾਨੂੰ ਕਿ ਮੈਂ ਰਿਕਾਰਡ ਬਣ ਮੰਗਵਾ ਕੇ ਨੋਟਿਸ ਦਿੰਨੀ ਆ ਤੇ ਰਿਕਾਰਡ ਮੰਗਵਾ ਕੇ ਤੇ ਉਹਨਾਂ ਤੋਂ ਸਾਰਾ ਹਿਸਾਬ ਕਿਤਾਬ ਲੈਂਦੇ ਆ। ਉਹਨਾਂ ਨੇ ਕੱਲ ਸਾਡੀ ਹਾਜ਼ਰੀ ਦੇ ਵਿੱਚ ਜਿਹੜਾ ਖੁਸ਼ਵਿੰਦਰ ਸਿੰਘ ਸੈਕਟਰੀ ਸੀਗਾ ਉਹਨੂੰ ਕਿਹਾ ਕਿ ਰਿਕਾਰਡ ਲਿਆ ਕੇ ਦਿਓ, ਤੇ ਉਹਨਾਂ ਨੇ ਬੁੱਧਵਾਰ ਦਾ ਫੇਰ ਲਾਰਾ ਲਾਇਆ ਹੋਇਆ। ਅਜੇ ਤੱਕ ਸਾਨੂੰ, ਅਸੀਂ ਆਰਟੀਆਈ ਵੀ ਪਾਈ ਹੋਈ ਆ ਪਰ ਸਾਨੂੰ ਰਿਕਾਰਡ ਨਹੀਂ ਦਿੱਤਾ ਗਿਆ। ਇਹ ਰਿਕਾਰਡ ਵੀ ਅਸੀਂ ਪਹਿਲਾਂ ਕਿਸੇ ਬੰਦੇ ਨੇ ਆਰਟੀ ਪਾਈ ਪਾਈ ਸੀਗੀ, ਉਹਦੇ ਉਹ ਤੋਂ ਲਿਆ ਸੀ, ਉਹਦੇ ਵਿੱਚ ਦੇਖਿਆ ਕਿ ਬਹੁਤ ਸਾਰਾ ਘਪਲਾ ਹੋਇਆ। ਫਿਰ ਅਜੇ ਕੁਛ ਆਰਟੀਆਈ ਅਧੂਰੀ ਸੀ, ਅਸੀਂ ਉਹ ਫਿਰ ਦੁਬਾਰਾ ਪਾ ਕੇ ਤੇ ਉਹ ਪੂਰੀ ਕਰਨ ਵਾਸਤੇ ਲਈ ਹੋਈ ਆ।
ਅਸੀਂ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਬੇਸ਼ੱਕ ਕੋਰਟ ਦਾ ਦਰਵਾਜ਼ਾ ਵੀ ਸਾਨੂੰ ਖੜਕਾਉਣਾ ਪਵੇ, ਕਿਉਂਕਿ ਮੌਕੇ ਦੇ ਜਿਹੜੇ ਮੌਜੂਦਾ ਐਮਐਲਏ ਆ ਉਹ ਸਾਡੇ ਸਾਗਾ ਪੂਰੀ ਸਾਡੇ ਨਾਲ ਚਾਰਾਜੋਈ ਕਰਵਾਉਂਦੇ ਆ ਕਿ ਇਹ ਪੈਸਾ ਗਬਨ ਜਿਹੜਾ ਨਿਕਲਣਾ ਚਾਹੀਦਾ। ਤੇ ਅਸੀਂ ਇਸੇ ਕਰਕੇ ਸਾਰਾ ਆ ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਖੜੀ ਆ, ਹਰ ਇੱਕ ਬੰਦੇ ਨੂੰ ਪੁੱਛਿਆ ਜਾ ਸਕਦਾ ਕਿ ਇਹਨਾਂ ਸਰਪੰਚ ਨੇ ਪੈਸੇ ਖਾਦੇ ਆ। ਇੱਕ ਅਨਪੜ੍ਹ ਬੰਦੇ ਜਿਹੜੇ ਆ, ਜਿਹੜੇ ਅੰਗੂਠਾ ਵੀ ਉਹਨਾਂ ਨੂੰ ਪਤਾ ਨਹੀਂ ਲਾਉਣਾ ਵੀ ਸੱਜਾ ਲਾਉਣਾ ਕਿ ਖੱਬਾ ਲਾਉਣਾ, ਪਰ ਉਹਨਾਂ ਦੇ ਰਸੀਦਾਂ ਦੇ ਉੱਤੇ ਸਾਈਨ ਕੀਤੇ ਹੋਏ ਆ। ਰੰਗ ਰੋਗਨ ਦੀ ਰਸੀਦ ਉਹ ਸਾਰਾ ਆਪਦੇ ਘਰੇ ਕੀਤਾ ਰੰਗ, ਉਹਦੇ ਜਿਹੜਾ ਕੈਸ਼ ਬੁੱਕ ਦੇ ਵਿੱਚ ਆ ਉਹ ਬੋਰ ਦਾ ਸਮਾਨ ਪਾਇਆ ਹੋਇਆ। ਬੋਰ ਦਾ ਸਮਾਨ ਹੀ ਇੰਨਾ ਪਾਇਆ ਕਿ ਲੱਖਾਂ 'ਚ ਪਾਇਆ ਪਿਆ ਤੇ ਛੱਪੜ ਦਾ ਲੱਖਾਂ 'ਚ ਛੱਪੜ ਦਾ ਪਾਇਆ ਪਿਆ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਤੇ ਜਦੋਂ ਹਿਸਾਬ ਕੀਤਾ ਕਿਤੇ ਸਤਕਾਰ ਕੌਰ ਗਹਿਰੀ ਵਾਂਗੂ ਆਮਦਨ ਘੱਟ ਤੇ ਖਰਚਾ ਵੱਧ ਸ਼ੋਅ ਨਾ ਨਿਕਲ ਆਵੇ। ਉਹ ਜਿਸ ਤਰ੍ਹਾਂ ਸਤਕਾਰ ਕੌਰ ਗਹਿਰੀ ਤੇ ਕਾਰਵਾਈ ਹੋਈ ਆ, ਤੇ ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਜੀ ਆਪਾਂ ਖੜੇ ਆ ਵਾਟਰ ਵਰਕਸ ਦੇ ਵਿੱਚ ਤੇ ਇੱਥੇ ਆਪਾਂ ਵੀਰ ਕੋਲੋਂ ਜਾਣਕਾਰੀ ਲੈਂਦੇ ਹਾਂ। ਜਿਵੇਂ ਪਿੰਡ ਵਾਲੇ ਕਹਿ ਰਹੇ ਆ ਕਿ ਪੰਚਾਇਤ ਜਿਹੜੇ ਸਰਪੰਚ ਆ ਉਸ ਕੋਲ ਪੈਸਾ ਆਇਆ, ਉਹ ਜਿਹੜਾ ਵਾਟਰ ਵਰਕਸ 'ਚ ਨਹੀਂ ਲਾਇਆ ਗਿਆ ਗਾ। ਹਾਂਜੀ ਵੀਰੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਪਿੰਡ ਵਾਲੇ ਸਰਪੰਚ ਤੇ ਆਰੋਪ ਲਾ ਰਹੇ ਆ ਵੀ ਸਾਡੇ ਪਿੰਡ ਸਰਪੰਚ ਨੂੰ ਪੈਸਾ ਆਇਆ ਸੀ ਵਾਟਰ ਵਰਕਸ ਲਈ, ਪਰ ਉਹ ਪੈਸਾ ਕਿਤੇ ਵੀ ਉਹਨਾਂ ਨੇ ਲਾਇਆ ਨਹੀਂ ਗਾ।
ਹਾਂਜੀ, ਨਹੀਂ ਲਾਇਆ ਜੀ। ਸਰ ਐਂ ਸੀਗਾ ਵੀ ਪੰਦਰਵੇਂ ਵਿੱਤ ਕਮਿਸ਼ਨ ਚ ਪੈਸੇ ਆਏ ਸੀਗੇ ਜਿਹੜੇ ਜਾਣੀ ਕਿ ਸਾਰੇ ਪਿੰਡਾਂ 'ਚ ਲੱਗ ਚੁੱਕੇ ਆ, ਤੇ ਇੱਥੇ ਸਰਪੰਚ ਨੂੰ ਦੋ ਤਿੰਨ ਵਾਰੀ ਕਿਹਾ ਵੀ ਸੀਗਾ, ਪਰ ਉਹਨਾਂ ਨੇ ਨਹੀਂ ਬੋਲਿਆ, ਨਹੀਂ ਪੈਸੇ ਲਾਏ ਨਹੀਂ ਉਹਨਾਂ ਨੇ।
ਓਕੇ, ਉਹਨਾਂ ਕੀ ਜਵਾਬ ਕੀ ਹੁੰਦਾ ਸੀ?
ਉਹਨਾਂ ਨੇ ਕਿਹਾ ਸੀਗਾ ਵੀ ਸੈਕਟਰੀ ਆਉਂਦਾ ਉਹ ਮਤਾ ਪਾ ਕੇ ਦਊਗਾ। ਬਾਅਦ ਚ ਇਹ ਵੀ ਕਿਹਾ ਸੈਕਟਰੀ ਨੇ ਮਤਾ ਪਾਤਾ, ਪਰ ਉਸ ਬਾਰੇ ਕੁਝ ਨਹੀਂ ਉਹਨਾਂ ਨੇ ਦੱਸਿਆ ਬਾਅਦ ਚ।
ਪੈਸੇ ਕਿੰਨੇ ਆਏ ਸੀ ਉਸ ਬਾਰੇ ਕੁਛ ਹੈ ਆਈਡੀਆ?
ਲੱਖ ਤੋਂ ਉੱਤੇ ਸੀਗਾ ਜੀ।
ਲੱਖ ਤੋਂ ਉਹ ਪੈਸਾ ਲਾਉਣਾ ਕਾਹਦੇ ਤੇ ਕਾਹਦੇ ਤੇ ਸੀਗਾ?
ਹਾਂ, ਇੱਕ ਲੱਖ ਬਿਆਲੀ ਹਜ਼ਾਰ। ਉਹ ਮਤਲਬ
ਜਿਵੇਂ ਹੁਣ ਇਹ ਲੀਕਿੰਗ ਵੀ ਬਹੁਤ ਜ਼ਿਆਦਾ ਵੇਖ ਸਕਦੇ ਆ ਤੁਸੀਂ, ਲੀਕਿੰਗ ਵੀ।
ਜਿਵੇਂ ਆਏ ਆ ਜੀ, ਜਿਵੇਂ ਸਾਰੇ ਪਿੰਡਾਂ 'ਚ ਲੱਗੇ ਆ, ਜੇ ਮੇਰੇ ਪਿੰਡ ਲੱਲੇ ਆ ਨਾਲ, ਕਈਆਂ ਪਿੰਡਾਂ 'ਚ ਉਹ ਵੀ ਸਰਪੰਚ ਨੇ ਪੰਦਰਵੇਂ ਵਿੱਤ ਕਮਿਸ਼ਨ 'ਚ ਸਰਪੰਚ ਥਰੂ ਲੱਗਣੇ ਸੀ ਨਾਲ, ਉਹ ਪੈਸੇ ਲੱਗਣੇ ਸੀਗੇ, ਯਾਨੀ ਕਿ ਇੱਥੇ ਸਰਪੰਚ ਨੇ ਕੋਈ ਨਹੀਂ ਲਾਇਆ, ਬਾਕੀ ਸਾਰੇ ਪਿੰਡਾਂ 'ਚ ਲੱਗ ਚੁੱਕੇ ਆ।
ਤੁਹਾਨੂੰ ਅਸੀਂ ਉਸ ਸ਼ਖਸ ਨਾਲ ਵੀ ਮਿਲਾਵਾਂਗੇ ਜਿਨ੍ਹਾਂ ਦਾ ਇਹਨਾਂ ਸਰਪੰਚ ਸਾਹਿਬ ਨੇ ਕਿਹਾ ਕਿ ਇਹਨਾਂ ਦਾ ਟਰੈਕਟਰ ਉੱਥੇ ਸ਼ਾਮਲਾਟ 'ਚ ਜਿਹੜਾ ਕੰਮ ਕਰਦਾ ਸੀ ਤੇ ਉਸ ਦਾ ਖਰਚਾ ਵੀ ਦਿੱਤਾ ਇਹਨਾਂ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਮ ਆ ਜੀ?
ਹਰਜਾਬ ਸਿੰਘ।
ਤੇ ਤੁਹਾਨੂੰ ਮਜ਼ਦੂਰੀ ਮਿਲੀ ਆ ਜਿਹੜਾ ਉੱਥੇ ਟਰੈਕਟਰ ਲਾਇਆ ਸੀ ਤੁਸੀਂ?
ਸਿਰਫ ਦਿਹਾੜੀ ਬੰਦੇ ਦੀ ਮਿਲੀ, ਹੋਰ ਮੈਨੂੰ ਕੋਈ ਪੈਸਾ ਨਹੀਂ ਮਿਲਿਆ, ਨਾ ਮੇਰਾ ਟਰੈਕਟਰ, ਨਾ ਕਿਰਾਇਆ, ਨਾ ਮੇਰੇ ਕੋਲ ਕੁਛ ਨਹੀਂ, ਡੱਕਾ ਵੀ ਨਹੀਂਗਾ।
ਨਹੀਂ, ਟਰੈਕਟਰ ਹੈਗਾ ਤੁਹਾਡੇ ਕੋਲ ਕਿ ਤੇ ਕਿਰਾਇਆ ਜੀ?
ਨਾ ਜੀ, ਨਾ ਕੁਛ ਨਹੀਂ। ਇੱਕ ਡਰਾਈਵਰੀ ਕੀਤੀ ਮੈਂ ਤਾਂ ਨਰੇਗਾ 'ਚ ਨਾ ਸੀ, ਮੈਂ ਤਾਂ ਉਹਦੇ ਕਿਰਾਏ ਲਾਏ ਆ।
ਉਹ ਟਰੈਕਟਰ ਕਿਹਦਾ ਸੀਗਾ ਜੀ ਤੇ ਕਿਰਾਇਆ ਲਾਇਆ?
ਇਸੇ ਦਾ ਹੀ ਸੀ ਜੀ।
ਸਰਪੰਚ ਦਾ ਜੀ।
ਹਾਂਜੀ।
ਤੇ ਕਿੰਨਾ ਦਿੱਤਾ ਤੁਹਾਨੂੰ ਉਹਨਾਂ ਨੇ ਜਿਹੜੀ ਲੇਬਰ ਦਿੱਤੀ?
ਮੈਨੂੰ ਤਾਂ ਦਿਹਾੜੀ ਦਿੱਤੀ ਜਿਹੜੀ ਸਰਕਾਰੋਂ ਆਉਂਦੀ ਨਾ ਤਿੰਨ ਸੌ ਰੁਪਈਆ, ਉਹ ਦਿਹਾੜੀ ਦਾ ਹਿਸਾਬ ਮਿਲਿਆ ਮੈਨੂੰ, ਹੋਰ ਨਹੀਂ ਮਿਲਿਆ, ਦਵਾਨੀ ਨਹੀਂ ਮਿਲੀ। ਜਿਹੜਾ ਤੁਸੀਂ ਆਖਿਆ ਨਾ ਗਿਆਰਾਂ ਲੱਖ ਮਿਲਿਆ, ਕੋਈ ਦਵਾਨੀ ਨਹੀਂ ਮਿਲੀ ਮੈਨੂੰ।
ਤੇ ਕਿੰਨੇ ਦਿਨ ਲੱਗੇ ਸੀ ਉੱਥੇ ਜੀ?
ਛੇ ਕੁ ਸੱਤ ਦਿਨ ਲੱਗੇ ਸੀਗੇ।
ਠੀਕ ਹੈ ਜੀ।
ਸੋ ਤੁਸੀਂ ਦੇਖ ਸਕਦੇ ਹੋ ਵੀ ਬਾਈ ਜੀ ਉਹਨਾਂ ਦਾ ਕਹਿਣਾ ਸੀ ਕਿ ਬਾਈ ਮੈਨੂੰ ਕੱਲੀ ਜਿਹੜੀ ਆ ਉਹ ਲੇਬਰ ਹੀ ਦਿੱਤੀ ਗਈ ਆ, ਨਾ ਤੇ ਇਹਨਾਂ ਕੋਲ ਕੋਈ ਖੁਦ ਦਾ ਟਰੈਕਟਰ ਆ, ਨਾ ਕੋਈ ਕਿਰਾਇਆ, ਜੋ ਵੀ ਸੀ ਉਹ ਸਭ ਸਰਪੰਚ ਦਾ ਸੀਗਾ। ਤੇ ਇਹਨਾਂ ਨੂੰ ਸਿਰਫ ਜੇ ਕੁਝ ਮਿਲਦਾ ਸੀ ਤਾਂ ਉਹ ਜਿਹੜੀ ਆਪਣੀ ਨਰੇਗਾ ਵਾਲੀ ਸਰਕਾਰੀ ਦਿਹਾੜੀ ਹੁੰਦੀ ਆ, ਸਿਰਫ ਤਿੰਨ ਸੌ ਰੁਪਈਆ ਮਿਲਦਾ ਸੀਗਾ ਜੀ। ਹਾਂਜੀ ਸਰਪੰਚ ਸਾਹਿਬ ਜੀ,
ਹਾਂਜੀ।
ਵਾੜਾ ਜੈਦਾਂ ਤੋਂ ਜੀ।
ਹਾਂਜੀ, ਅੱਛਾ ਜੀ।
ਤੇ ਤੁਹਾਡੇ ਤੇ ਜਿਹੜੇ ਆ ਪਿੰਡ ਵਾਲਿਆਂ ਦੋਸ਼ ਲਾਏ ਆ ਜੀ ਅੱਸੀ ਤੋਂ ਸੱਤਰ ਤੋਂ ਅੱਸੀ ਲੱਖ ਰੁਪਏ ਗਵਾਂਦੇ ਜੀ।
ਉਹ ਲਾਉਂਦੇ ਹੀ ਹੁੰਦੇ ਆ, ਅੱਛਾ ਜੀ।
ਨਹੀਂ ਲਾਉਂਦੇ ਹੁੰਦੇ ਆ ਜੀ, ਉਹਦਾ ਕੋਈ ਸਪਸ਼ਟੀਕਰਨ ਵੀ ਹੁੰਦਾ ਜੀ।
ਯਾਰ ਮੈਂ ਤਾਂ ਹੁਣ ਮੁੱਕ ਗਈ ਆ ਯਾਰ।
ਨਹੀਂ ਮੁੱਦਗੀ ਤਾਂ ਹੈਗੇ ਆ ਬਾਈ ਜੀ, ਉਸ ਬਾਰੇ ਤੁਹਾਡੇ ਤੋਂ ਵੀ ਆਪਾਂ ਸਵਾਲ ਜਵਾਬ ਕਰਨੇ ਆ ਜੀ, ਤੁਹਾਡਾ ਕੀ ਵਿਊ ਨੇ ਉਹ ਵੀ ਲੈਣੇ ਆ ਆਪਾਂ ਜੀ।
ਆ ਤੁਹਾਨੂੰ ਬਾਅਦ ਚ ਦੱਸ ਦਿਆਂਗੇ, ਆ ਜਾਇਓ, ਆ ਜਾਓ।
ਅਸੀਂ ਇਹ ਤਾਂ ਫਿਰ ਅਸੀਂ ਇੱਧਰ ਆਉਂਦੇ ਜਾਣ ਤੇ ਰਵਾਂਗੇ ਜੀ, ਤੁਸੀਂ ਇੱਧਰ ਰੱਖ ਦਿਓ।
ਅਸੀਂ ਆ ਜਾਂਗੇ ਤੁਹਾਡੇ ਕੋਲੇ, ਅਸੀਂ ਆ ਜਾਂਗੇ।
ਨਹੀਂ ਮੰਨ ਲਓ ਜਿਹੜੇ ਇਲਜ਼ਾਮ ਲੱਗੇ ਆ ਸੱਤਰ ਤੋਂ ਅੱਸੀ ਲੱਖ ਰੁਪਏ ਦੇ, ਸਹੀ ਹੈ ਕਿ ਕਿਵੇਂ ਗਲਤ ਹੈ ਜੀ?
ਇਹ ਝੂਠੇ ਆ ਜੀ ਸਾਰੇ।
ਨਹੀਂ ਉਹਦਾ ਸਬੂਤ ਵੀ ਲਈ ਫਿਰਦੇ ਆ, ਜਿਵੇਂ ਦਸ ਲੱਖ ਰੁਪਈਆ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਆਪਣੀ ਧਰਮਸ਼ਾਲਾ ਤੇ ਲੱਗਾ ਹੋਇਆ,
ਹਾਂ, ਨਹੀਂ ਦਸ ਨਹੀਂ ਗਾ ਲੱਗਾਗਾ।
ਧਰਮਸ਼ਾਲਾ ਤੇ ਕਿੰਨੇ ਪੈਸੇ ਲੱਗੇ ਆ ਜੀ?
ਇਹ ਯਾਰ ਇਕੱਠੇ ਲਾਈ ਲੂਈ ਗਏ ਅਸੀਂ, ਕੰਧਾਂ ਕੁੰਧਾਂ ਵੀ ਸਾਰੀਆਂ ਕੀਤੀਆਂ, ਧਰਮਸ਼ਾਲਾ ਵੀ ਸਾਰੀ ਪਹਿਲਾਂ ਘਟਾਈ ਫਿਰ ਬਣਾਈ ਆਹ ਸਾਰੀ।
ਨਹੀਂ ਉਸ ਤੇ ਆਪਾਂ ਨੂੰ ਆਈਡੀਆ ਤਾਂ ਹੁੰਦਾ ਹੀ ਆ ਨਾ ਇੰਨੇ ਪੈਸੇ ਲੱਗੇ, ਜਿਵੇਂ ਤੁਸੀਂ ਉਹਦੇ ਵਿੱਚ ਸੱਤ ਲੱਖ ਤੇ ਕੁਛ ਰੁਪਏ ਜਿਹੜੇ ਆਏ ਸੀਗੇ ਤੇ ਦਸ ਲੱਖ ਤੁਸੀਂ ਪਾਈ ਬੈਠੇ ਹੋ ਵੀ ਖਰਚਾ ਆ।
ਖਰਚਾ ਯਾਰ ਫਿਰ ਮਗਰੋਂ ਮਿੱਟੀ ਮੁੱਟੀ ਵੀ ਪਵਾਈ ਆ, ਪਰ ਸਾਰਾ ਕੰਮ ਕਰੀ ਗਏ ਆ, ਵਿੱਚੇ ਖਲਿਆਂ ਖੁਲਿਆਂ ਦਾ ਕੰਮ ਕਰੀ ਗਏ ਆ।
ਨਹੀਂ ਸਰਪੰਚ ਸਾਹਿਬ ਉੱਥੋਂ ਹੀ ਆਏ ਆ, ਦਸ ਲੱਖ ਦਾ ਕਿਸੇ ਵੀ ਹਾਲਤ 'ਚ ਨਹੀਂ ਉੱਥੇ ਲੱਗ ਸਕਦਾ ਜੀ।
ਆ ਯਾਰ ਵਾਗੂ ਨੂੰ ਕੀਤੇ ਆ, ਇੱਕ ਬਥੇਰੀ ਲੱਗੀ ਆ, ਫਿਰ ਕੰਮ ਕੁਮ ਐ ਕਰੀ ਗਏ ਅਸੀਂ। ਚਲੋ ਕੋਈ ਨੀ, ਕਰੋ ਤੁਸੀਂ ਆਪਦੀ ਕਾਰਵਾਈ ਜਿਹੜੀ ਕਰਨੀ ਆ।
ਨਹੀਂ ਤੇ ਆਪਾਂ ਉੱਥੇ ਟਰੈਕਟਰ ਵਰਤਿਆ ਸੀਗਾ ਜਿਹੜੇ ਬਾਈ, ਉਸ ਬਾਈ ਨਾਲ ਵੀ ਗੱਲਬਾਤ ਹੋਈ ਸੀ, ਉਹ ਕਹਿੰਦੇ ਟਰੈਕਟਰ ਕਿਹਦਾ ਸੀ ਉਹ ਜੀ?
ਕਿੱਥੇ?
ਜਿਹੜਾ ਉਹ ਸਰਕਾਰੀ ਜ਼ਮੀਨ 'ਚ ਆਪਣੀ ਪੰਚਾਇਤ ਜ਼ਮੀਨ 'ਚ ਤੁਸੀਂ ਟਰੈਕਟਰ ਕਿਰਾਏ ਲਾਏ ਸੀਗੇ,
ਆਹ ਟਰੈਕਟਰ ਮੇਰਾ ਸੀਗਾ ਤੇ ਅਸੀਂ ਪੈ- ਪੈਸੇ ਕਿਸੇ ਹੋਰ ਦੇ ਨਾਂ ਤੇ ਲਏ ਆ। ਟਰੈਕਟਰ ਦੀਆਂ ਫੋਟੋ ਹੈਗੀਆਂ, ਮੇਰੇ ਟਰੈਕਟਰ ਨੇ ਕਿਰਾਇਆ ਲਿਆ, ਇੱਕ ਟਰੈਕਟਰ ਹੋਰ ਵੀ ਸੀਗਾ।
ਤੇ ਜਿਹੜਾ ਬੰਦਾ ਕਿਰਾਏ ਕੌਣ ਲਾਉਂਦਾ ਸੀਗਾ ਜੀ?
ਕਿਰਾਇਆ ਲਾਉਂਦਾ ਹਰਦਿਆਲ ਸਿੰਘ। ਅਸੀਂ ਕਿਹੜਾ ਕੋਈ ਹੇਰਾ ਫੇਰੀ ਕੀਤੀ ਹੈ, ਟਰੈਕਟਰ ਚਲਾਉਂਦਾ ਵੀ ਸੀ ਤੇ ਇਹਦੇ ਨਾਂ ਤੇ ਜਾਣੀ ਉਹ ਆਪਾਂ ਅਸੀਂ ਪੈਸੇ ਆਪਦੇ ਨਾਂ ਤੇ ਨਹੀਂ ਸੀ ਪਾ ਸਕਦੇ। ਟਰੈਕਟਰ ਦਾ ਮੇਰਾ ਸਬੂਤ ਆ ਨਾ, ਕਿਰਾਇਆ ਲਾਉਂਦਾ, ਫੋਟੋਆਂ ਵਿਖਾ ਦਿਆਂਗੇ।
ਨਹੀਂ ਸਬੂਤ ਹੈ। ਉਹ ਬਾਈ ਨੂੰ ਕਿੰਨੀ ਦਿਹਾੜੀ ਦਿੱਤੀ ਆ ਤੁਸੀਂ?
ਦਿਹਾੜੀ ਦਾ ਉਹ ਛੱਪੜ ਛੁੱਪੜ ਦਾ ਵੀ ਲੱਗਾ ਰਿਹਾ, ਉਹਨੂੰ ਜਿਹੜੀ ਕੋਈ ਚੱਲਦੀ ਦਿਹਾੜੀ ਦਿੰਦੇ ਹੀ ਰਹੇ ਅਸੀਂ।
ਨਹੀਂ ਕਿੰਨੇ ਦਿੰਦੇ ਰਹੇ ਹੋ? ਫਿਰ ਵੀ ਕੋਈ ਆਪਾਂ ਨੂੰ ਪਤਾ ਹੀ ਹੁੰਦਾ ਆਪਣੀ ਜੇਬ ਚੋਂ ਅਕਸਰ ਪੈਸਾ ਜਾ ਰਿਹਾ, ਉਹ ਆਪਾਂ ਨੂੰ ਪਤਾ ਹੁੰਦਾ ਹੀ ਕਿੰਨਾ ਜਾ ਰਿਹਾ।
ਕਿੰਨੇ ਯਾਰ ਦਿਹਾੜੀ ਚੱਲਦੀ ਆ, ਚਾਰ ਸੌ ਰੁਪਈਆ ਦਿੰਦੇ ਰਿਹਾ, ਪਾਣੀ ਪੂਣੀ ਵੀ ਕੱਢਦਾ ਰਿਹਾ ਛੱਪੜ ਤੇ, ਇਹ ਸਾਰਾ ਕੰਮ ਕਾ ਇਹ ਕਰਦਾ ਰਿਹਾ।
ਤੇ ਉਹ ਤਾਂ ਕਹਿ ਰਹੇ ਸੀ ਤਿੰਨ ਸੌ ਰੁਪਈਆ ਆਈ ਆ ਜੀ।
ਕੋਈ ਤਿੰਨ ਸੌ ਨਹੀਂ ਗਾ।
ਨਹੀਂ, ਫਿਰ ਇਹਦਾ ਮਤਲਬ ਉਹ ਬੰਦਾ ਝੂਠ ਬੋਲ, ਹੁਣ ਕੀ ਤੇ ਯਕੀਨ ਕੀਤਾ ਜਾਵੇ?
ਦਿੰਦੇ ਰਹੇ। ਅਸੀਂ ਤਾਂ ਨਹੀਂ ਆਂਦੇ ਵੀ ਬੰਦਾ ਝੂਠ ਮਾਰਦਾ, ਬੰਦੇ ਨੇ ਕੰਮ ਬਥੇਰਾ ਕੀਤਾ। ਤੇ
ਨਹੀਂ, ਬੰਦੇ ਨੇ ਫਿਰ ਕੰਮ ਕੀਤਾ, ਫਿਰ ਤੁਸੀਂ ਚਾਰ ਸੌ ਆਖ ਰਹੇ ਆ ਨਾ।
ਆਹ ਬਸ ਇੱਥੇ ਕਿਤੇ ਚਾਰ ਕੁ ਸੌ ਦਾ ਦਿਹਾੜੀ ਹੈਗੀ, ਦਿੰਦੇ ਹੀ ਰਹੇ ਆ ਇਹਨਾਂ ਨੂੰ ਤਾਂ। ਜਾਣੀ ਨਰੇਗਾ ਚ ਉਹ ਵੱਖਰਾ ਵੀ ਨਰੇਗਾ ਨੂਗਾ ਚ ਵੀ ਲੱਗਾ ਰਿਹਾ।
ਹੁਣ ਜਿਹੜਾ ਸੱਤਰ ਤੋਂ ਅੱਸੀ ਲੱਖ ਰੁਪਈਆ, ਉਹਦਾ ਕੀ ਹਿਸਾਬ ਕਿਤਾਬ ਹੈ ਹੋਊਗਾ ਜੀ?
ਹੁਣ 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 ਕਿਉਂ ਪੈਸਾ ਮੇਰਾ ਸਾਰਾ ਲਾਇਆ ਜੀ। ਮੇਰੀਆਂ ਨੌ ਗਲੀਆਂ ਬਣੀਆਂ, ਜਿਹਦੇ ਚੋਂ ਦੋ ਮੈਂ ਨਰੇਗਾ ਚ ਬਣਾਈਆਂ ਤੇ ਸੱਤ ਗਲੀਆਂ ਬਣਵਾਈਆਂ ਮੈਂ।
ਕਿੰਨੀਆਂ ਕਿੰਨੀਆਂ ਜੀ?
ਤੇ ਸੱਤ ਗਲੀਆਂ ਬਣਵਾਈਆਂ, ਸੱਤ ਗਲੀਆਂ ਮੈਂ ਇਹ ਪੈਸੇ ਨਾਲ। ਤੇ ਬਾਕੀ ਆ ਖਾਲੇ ਖੱਪੇ ਜੋ ਵੀ ਕੰਮ ਸਾਰੇ ਕਰੀ ਗਿਆ, ਪਿੰਡ ਦਾ ਕੋਈ ਖਾਲਾ ਨਹੀਂ ਛੱਡਿਆ ਬਣਾਉਣ ਵੱਲੋਂ।
ਸੱਤ ਗਲੀਆਂ ਬਣਾਈਆਂ ਜੀ?
ਹਾਂਜੀ।
ਤੇ ਹੋਰ?
ਹੋਰ ਤਾਂ ਸਰ ਖਾਲੇ ਖੱਪੇ ਕੰਮ ਕਰੀ ਗਿਆ ਮੈਂ, ਕਿਹੜਾ ਕੋਈ ਦੂਜਾ ਹਟਿਆ ਕੰਮ ਕਰਨ ਨੂੰ।
ਨਹੀਂ, ਸੱਤ ਗਲੀਆਂ ਜਿਹੜੀਆਂ ਬਣਾਈਆਂ, ਉਹ ਕਿਹੜੀਆਂ ਗਲੀਆਂ ਬਣਾਈਆਂ ਜੀ, ਪਤਾ ਵੀ ਲੱਗੇ ਕਿ ਕੱਲੀਆਂ ਕਾਲਜਾਂ 'ਚ ਹੀ ਨਹੀਂ ਨਾ ਬਣ ਗਈਆਂ ਹੋਣੀ?
ਗਲੀ ਇੱਕ ਤਾਂ ਹੈ
ਕਾਲਜਾਂ 'ਚ ਬਣੀਆਂ ਕਿ ਸਹੀ ਬਣੀਆਂ ਜੀ?
ਸਹੀ ਬਣ ਗਿਆ ਯਾਰ, ਤੈਨੂੰ ਵਿਖਾ ਦਿਆਂਗੇ, ਮੈਂ ਬਾਹਰ ਆ, ਤੂੰ ਵੇਖ ਸਕਦਾ ਜਾ ਕੇ। ਇੱਕ ਤਾਂ ਬਾਹਰ ਗਲੀ ਅਮ, ਸਰਜੀਤ ਸਿੰਘ ਕੀ ਬਣੀ ਆ, ਉਹ ਉਹ ਵੇਖਿਆ ਜਾ ਕੇ। ਇੱਕ ਨੰਬਰਦਾਰ ਮਹਿੰਦਰ ਕੀ ਬਣੀ ਆ, ਉਹ ਵੇਖਿਆ ਜਾ ਕੇ।
ਹੋਰ ਜੀ?
ਇੱਕ ਇੱਥੋਂ ਆਵੇ ਜਿਹੜਾ ਸ਼ੋਕਰਪੱਤੀ ਆ ਗੁਰਦੁਆਰਾ ਸਾਹਿਬ ਆ, ਤੇ ਇੱਥੋਂ ਚੱਲ ਕੇ ਤੇ ਪਰੇ ਸਾਡੇ ਐਸੀ ਵਿਹੜੇ ਵੱਲ ਨੂੰ ਸਾਰੀ ਉਹ ਗਲੀ ਬਣੀ ਆ। ਆ ਫੇਰ ਚੜ੍ਹਦੇ ਪਾਸੇ ਨੂੰ ਦੋ ਬਣੀਆਂ।
ਜੀ।
ਇੱਕ ਇੱਕ ਬਾਬੇ ਬੂਟੇ ਕੇ ਵਾਲੀ ਗਲੀ ਬਣੀ ਆ, ਇੱਕ ਪਰੇ ਪਿਆਰੇ ਪ੍ਰਧਾਨ ਕੇ ਘਰ ਨੂੰ ਬਣੀ ਆ। ਦੋ ਥੇ ਤੇ ਬਣਾਈਆਂ, ਜਾਣੀ ਉਹ ਨਰੇਗਾ ਜੋ ਬਣਾਈਆਂ ਸੀਗੀਆਂ।
ਜੀ।
ਹਾਂ, ਸੱਤ ਗਲੀਆਂ ਬਣਾਈਆਂ ਯਾਰ, ਕੰਮ ਕੀਤੇ ਆ।
ਨਹੀਂ ਤੇ ਫਿਰ ਇਹ ਪਿੰਡ ਵਾਲੇ ਹੁਣ ਇੰਨੇ ਜਾਣੇ ਇਕੱਠੇ ਹੋਏ ਆ ਜੀ ਇਹ ਫਿਰ।
ਪਿੰਡ ਵਾਲੇ ਤਾਂ ਫਿਰ ਪਿੰਡ ਵਾਲੇ ਤਾਂ ਕਹਿੰਦੇ ਹੀ ਹੁੰਦੇ ਆ ਮੇਰੇ ਕੰਮ ਕੀਤੇ ਆ ਯਾਰ, ਕੋਈ ਕੰਮ ਮੇਰੇ ਬੋ- ਬੋਲਦੇ ਆ ਉਹ ਕਿਤੇ, ਮੈਂ ਐਵੇਂ ਥੋੜੋ।
ਜਿਹੜੇ ਸਰਪੰਚ ਬਣੇ ਤੁਸੀਂ ਵੋਟਾਂ ਨਾਲ ਬਣੇ ਸੀਗੇ ਜੀ?
ਮੈਂ ਸੰਮਤੀ ਨਾਲ ਬਣਿਆ।
ਸਰਬਸੰਮਤੀ ਨਾਲ ਬਣੇ ਸੀਗੇ ਜੀ?
ਹਾਂਜੀ।
ਠੀਕ ਹੈ ਜੀ, ਓਕੇ ਜੀ।